ਬਿੰਦਰ ਆ ਗਈ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪਾਣੀ ਲਿਆ ਦੇ ਭੈਣ।
ਹੋਰ ਭਾਈ ਜਵਾਕ ਜੱਲੇ ਠੀਕ ਹੈ?
ਹਾਂ ਠੀਕ ਹੈ, ਸਾਰੇ ਵਧੀਆ, ਆਪਣੇ ਦੱਸੋ।
ਠੀਕ ਹੈ ਪੁੱਤ, ਬਸ ਵਧੀਆ।
ਤੇ ਗੱਗੂ ਆਇਆ ਨਹੀਂ ਛੱਡਣ?
ਗੱਗੂ ਨੇ ਗਾਹਾਂ ਬਠਿੰਡੇ ਲੰਘਣਾ ਸੀ, ਤਿਆਰ ਹੀ ਸੀ ਉਦੋਂ ਜਦੋਂ ਤੁਸੀਂ ਫੋਨ ਕਰਿਆ ਬਈ।
ਅੱਛਾ ਅੱਛਾ।
ਤੇ ਫਿਰ ਉਹ ਮੈਨੂੰ ਇੱਥੇ ਉਤਾਰ ਕੇ ਵਗ ਗਿਆ, ਉਹਨੂੰ ਕੰਮ ਸੀ ਕੋਈ ਬਠਿੰਡੇ।
ਅੱਛਾ ਅੱਛਾ।
ਕਿਵੇਂ ਸੁੱਖ ਸਾਂਦ ਤਾਂ ਹੈ? ਮੈਨੂੰ ਤਾਂ ਫਿਕਰ ਹੋ ਗਿਆ।
ਸੁੱਖ ਸਾਂਦ ਹੀ ਹੈ ਭਾਈ, ਬਸ ਠੀਕ ਹੈ, ਬਸ ਜਿਵੇਂ ਹੈਗਾ।
ਸੁੱਖ ਸਾਂਦ ਦਾ ਤਾਂ ਭਾਈ ਪਤਾ ਹੀ ਹੈ ਬਸ, ਕਿਹੜੀ ਸੁੱਖ ਸਾਂਦ।
ਤੁਸੀਂ ਸਾਰੇ ਹੀ ਉਦਾਸ ਜਿਹੇ ਬੈਠੇ ਹੋ।
ਤੈਨੂੰ ਪਤਾ ਤਾਂ ਹੈ ਸੁੱਖ ਸਾਂਦ ਕਿੱਥੋਂ ਹੋਊਗੀ। ਹੂੰ ਜਦੋਂ ਇਹਨਾਂ ਨਾਲ ਉਹੀ ਗੱਲ, ਦਿਮਾਗ ਖਰਾਬ ਹੋ ਜਾਂਦਾ ਮੇਰੇ ਤਾਂ ਸੋਚ ਸੋਚ ਕੇ, ਇਹਨਾਂ ਨਾਲ ਪਾਲਾ ਇਹੋ ਜਿਹਾ ਪੈ ਗਿਆ। ਹੂੰ।
ਕੀ ਗੱਲਬਾਤ ਹੈ ਬਾਈ, ਦੱਸ ਤਾਂ ਦੇ, ਮੇਰੀ ਟੈਨਸ਼ਨ ਤਾਂ ਦੂਰ ਹੋਵੇ।
ਭਾਈ ਇੱਕ ਗੱਲ ਹੈ, ਤੈਨੂੰ ਮੈਂ ਦੱਸੀ ਨਹੀਂ ਸੀ। ਪਹਿਲੀ ਗੱਲ ਤਾਂ ਮੈਂ ਦੇਖ ਮਾਫੀ ਮੰਗਦਾ ਉਸ ਗੱਲ ਦੀ ਵੀ ਤੇਰੇ ਕੋਲ ਗੱਲ ਕੀਤੀ ਨਹੀਂ ਮੈਂ, ਠੀਕ ਹੈ। ਦੂਜੀ ਗੱਲ, ਹੁਣ ਜਦੋਂ ਉਹੀ ਗੱਲ ਆਪ ਤੇ ਪੈਂਦੀਆਂ ਨੇ ਤਾਂ ਫਿਰ ਦੱਸਣਾ ਹੀ ਪੈਂਦਾ, ਠੀਕ ਹੈ। ਹੁਣ ਗੱਲ ਆਏ ਆ ਵੀ ਬੈਂਕ ਵਾਲਿਆਂ ਦੀ ਚਿੱਠੀ ਆਈ ਸੀ।
ਬੈਂਕ ਵਾਲਿਆਂ ਦੀ?
ਆਹੋ, ਕੋਠੀ ਤੇ ਉਹ ਭਰਨ ਵਾਸਤੇ ਪੈਸੇ, ਬੈਂਕ ਵਾਲਿਆਂ ਦੀ ਚਿੱਠੀ ਆਈ ਸੀ ਮੈਨੂੰ।
ਅੱਛਾ।
ਹਾਂ।
ਨਾ ਫਿਰ ਕੋਠੀ ਲਾਉਣ ਤੇ ਆ ਉਹ?
ਕੋਠੀ ਤੇ ਲੋਨ ਤੇ ਹੀ ਆ, ਕੋਠੀ ਲੋਨ ਤੇ, ਤਾਂ ਹੀ ਤਾਂ ਕਿਸ਼ਤਾਂ ਭਰਨ ਵਾਸਤੇ ਉਹ ਮੈਨੂੰ ਫੋਨ ਕਰ ਭੇਜੀ ਚਿੱਠੀ ਵੀ ਤੁਸੀਂ ਕਿਸ਼ਤ ਭਰੋ।
ਅੱਛਾ।
ਹਾਂ, ਉਹ ਹੁਣ ਗੱਲ ਆਏ ਆ ਭਾਈ, ਉਦੋਂ ਇਹਨਾਂ ਨੇ ਮੇਰੇ ਨਾਲ ਗੱਲਬਾਤ ਕਰਦੇ ਰਹੇ, ਜਵਾਕ ਵੀ ਹਾੜੇ ਕੱਢਦਾ ਰਿਹਾ, ਆਪ ਵੀ ਉਹ ਹਾੜੇ ਕੱਢਦੀ ਰਹੀ ਵੀ ਭਾਈ ਜਵਾਕ ਦਾ ਘਰ ਬਣ ਜੇ, ਐਂ ਹੋ ਜੇ, ਉਹ ਹੋ ਜੇ, ਹੈਂ। ਉਹ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਕਿਹੜਾ ਸੋਚਿਆ ਸੀ ਵੀ ਚੱਲ ਭਾਈ ਮੇਰਾ ਵੀ ਬਣੂਗਾ ਕੋਈ, ਐਂ ਹੋਊਗਾ, ਹਨਾ। ਤੇ ਉਦੋਂ ਮੈਨੂੰ ਇਹਨਾਂ ਨੇ ਕਹਿ ਕਹਾ ਕੇ ਤੇ ਮੇਰੇ ਨੰਬਰਾਂ ਤੇ ਪੈਸੇ ਲੈ ਲਏ ਸੀ ਭਾਈ।
ਕਿੰਨੇ?
ਮੇਰੀ ਜ਼ਮੀਨ ਦੇ 25 ਲੱਖ ਰੁਪਈਆ।
ਹਾਏ ਵੇ ਭਰਾਵਾ, ਦੇਖ ਲੈ ਤੂੰ ਮੈਥੋਂ ਏਡੇ ਏਡੇ ਹਾਜ਼ਮੇ ਰੱਖੇ, ਏਡੇ ਏਡੇ, ਹੁਣ ਤੈਨੂੰ ਮੈਂ ਕਿੱਥੇ ਕਿੱਥੇ ਮਾਫ ਕਰਾਂ।
ਉਹ ਹੁਣ ਮੈਨੂੰ ਆਏ ਸੀ ਕਿ ਜਵਾਕ ਦਾ ਕੁਝ ਬਣ ਜੇ।
ਫਿਰ ਤੂੰ ਤਾਂ ਬਣਾਇਆ ਸੀ, ਜਵਾਕ ਨੇ ਤਾਂ ਨਹੀਂ ਤੈਨੂੰ ਆਪਦਾ ਬਣਾਇਆ, ਜਵਾਕ ਨੇ ਤੇਰੀ ਕਦਰ ਨਹੀਂ ਕਰੀ ਕਿਸੇ ਗੱਲ 'ਚ।
ਤੂੰ ਤਾਂ ਆ ਬੈਠਾ ਛੱਪਰਾਂ ਥੱਲੇ ਖੋਲੀ 'ਚ।
ਤੂੰ ਤਾਂ ਪਿਓ ਦੇ ਪਾਏ ਖੋਲਿਆਂ 'ਚ ਬੈਠਾ।
ਹਾਂ।
ਤੇਰੇ ਬਾਰੇ ਕੀ ਸੋਚਿਆ?
ਮੇਰੇ ਦਿਲ 'ਚ ਤਾਂ ਕੁਛ ਹੈ ਹੀ ਨਹੀਂ ਸੀ।
ਤੇਰੇ ਦਿਲ 'ਚ ਹੈ ਨਹੀਂ ਸੀ, ਜਦੋਂ 25 ਲੱਖ ਲਾਇਆ ਸੀ ਬਾਈ, ਇਹਨੇ 25 ਲੱਖ ਦਾ ਲਾਉਣ ਚੱਕਿਆ ਸੀ, ਇਹ ਲੱਖ ਰੁਪਏ ਲਾ ਕੇ ਇੱਥੇ ਫਰਸ਼ ਹੀ ਲਾ ਲੈਂਦਾ। ਅਕਸਰ ਇਹਨੂੰ ਪਤਾ ਤਾਂ ਸੀਗਾ ਹੀ ਵੀ ਕਦੇ ਨਾ ਕਦੇ ਤਾਂ ਮੈਨੂੰ ਕੱਢੂਗਾ ਉਹ।
ਨਹੀਂ ਕਾਹਨੂੰ ਭਾਈ, ਇਹਨੂੰ ਆਏ ਸੀ, ਇਹਨੂੰ ਤਾਂ ਆਏ ਸੀ ਵੀ ਖਾਣੀ ਜਵਾਕ ਮੇਰੇ ਨਾਲ ਹੀ ਰਹਿਣਗੇ, ਪਰ ਅਗਲੇ ਦਾ ਬਦਲਦੇ ਦਾ ਭਾਈ ਕੋਈ ਪਤਾ ਨਹੀਂ ਲੱਗਦਾ। ਤਾਂ ਹੀ ਤਾਂ ਅਗਲਾ ਕਹਿੰਦਾ ਹੁੰਦਾ ਵੀ ਜੇ ਆਪਦੇ ਕੋਲੇ ਕੁਛ ਹੋਏਗਾ ਤਾਂ ਰੋਟੀ ਖਾ ਲੂ ਬੰਦਾ, ਨਹੀਂ ਕੋਈ ਨਹੀਂ ਕਿਸੇ ਨੂੰ ਕੁਛ ਦਿੰਦਾ।
ਰੋਹੀ ਆ ਨਾ ਵੀ ਲਾਲਚ ਬੁਰੀ ਬਲਾ।
ਹਾਂ, ਉਹ ਤਾਂ ਅੱਜ ਮੌਜ ਨਾਲ ਕੋਠੀ 'ਚ ਬੈਠੇ ਆ, ਇਹ ਬੈਠਾ ਇੱਧਰ।
ਇਹ ਪੁਰਾਣੇ ਖੋਲਿਆਂ 'ਚ ਬੈਠਾ
ਹਾਂ, ਪੈਸੇ ਇਹਦੇ ਲੱਗੇ, ਰਾਜ ਉਹ ਕਰਦੇ ਆ।
ਤੇ 25 ਲੱਖ ਥੱਲੇ ਆ ਆ ਗਿਆ, ਤੂੰ ਚੱਲ ਕਰ ਲਾ ਹੁਣ ਕੀ ਕਰੇਗਾ ਤੇ ਭਾਰੀ ਚੱਲ 25 ਲੱਖ।
ਉਹ ਕਿਸ਼ਤ ਤਾਂ ਹੁਣ ਪਹਿਲਾਂ ਉਹਨਾਂ ਨੇ ਭਰੀ ਸੀ ਉਦੋਂ, ਹੁਣ 6 ਮਹੀਨੇ ਹੋ ਗਏ ਸੀ, ਹੁਣ ਫਿਰ ਦੂਰੀ ਕਿਸ਼ਤ ਆ ਗਈ। ਉਹ ਹੁਣ ਮੈਨੂੰ ਕਹਿੰਦੇ ਭਾਈ ਵੀ ਆਹੋ ਕਰਦੇ, ਇਹਨਾਂ ਨੂੰ ਭੇਜਿਆ ਸੀ ਮੈਂ ਤਾਂ ਵੀ ਭੈਣ ਜੀ ਤੁਸੀਂ ਗੱਲ ਕਰਕੇ ਆਓ, ਵੀ ਉਦੋਂ ਵਿੱਚ ਸੀਗੇ ਲੋਨ ਕਰਾਉਣ ਵੇਲੇ ਤਾਂ ਸੀਗੇ ਦੋਨੇ ਹੀ ਵਿੱਚ, ਗਵਾਹੀ ਪਾਈ ਸੀ ਵੀ ਚੱਲ ਤੈਨੂੰ। ਫਿਰ ਹੁਣ ਉਹੀ ਗੱਲ ਵੀ 100 ਪਰਦੇ ਚੱਲ, ਇਹਨਾਂ ਨੇ ਕਿਹਾ, ਸੁਖਪਾਲ ਕਹਿੰਦੀ ਵੀ ਤੂੰ ਨਾ ਦੱਸੀ, ਮੈਂ ਨਹੀਂ ਦੱਸਿਆ ਤੈਨੂੰ ਉਦੋਂ, ਠੀਕ ਹੈ। ਮੈਂ ਚੱਲ ਆਪੇ ਹੁਣ ਜਦੋਂ ਕਹਿੰਦੇ ਸੀ ਵੀ ਕਿਸ਼ਤ ਦਾ ਪੈਸੇ ਤਾਂ ਅਸੀਂ ਭਰਾਂਗੇ, ਬਸ ਕੇਰਾ ਲੋਨ ਤੂੰ ਆਪਦੇ ਕਰਾ ਦੇ, ਵੀ ਜਵਾਕ ਦੇ ਨਾਂ ਤੇ ਲੋਨ ਨਾ ਕਰਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਉਹ ਭਰ ਵੀ ਦਿੱਤੀ ਸੀ ਕਿਸ਼ਤ, ਐ ਨਹੀਂ ਆਪਾਂ ਨਹੀਂ ਉਹ ਕਰਦੇ। ਹੁਣ 3,70,000 ਦੀ ਕਿਸ਼ਤ ਹੋ ਰਹੀ ਪਈ ਆ।
ਕਿਸ਼ਤ ਇੱਕ ਭਰੀ ਆ ਹਜੇ ਇਹਨਾਂ ਨੇ।
ਇਹਨਾਂ ਨੇ ਇੱਕ ਕਿਸ਼ਤ ਭਰੀ ਆ ਹਜੇ।
ਫਿਰ ਹਜੇ ਤਾਂ ਐ ਮੰਨ ਲਓ ਵੀ 3,70,000 ਭਰਿਆ ਗਿਆ 25 ਲੱਖ ਦੇ ਵਿੱਚੋਂ ਬਾਈ,
ਹੂੰ ਹੂੰ
ਹਾਂ।
ਤੇ ਹੁਣ ਹਜੇ ਤਾਂ ਬਾਕੀ ਤਾਂ ਸਾਰਾ ਹੀ ਪਿਆ ਹੈ, ਉਹ ਤਾਂ ਐ ਮੰਨ ਵਿਆਜ ਵੀ ਨਹੀਂ ਹਜੇ ਮੁੜਿਆ ਉਹਨਾਂ ਦਾ।
ਸਾਰਾ। ਹਾਂ, ਹੁਣ ਉਹ ਹੁਣ ਐਂ ਗੱਲ ਆ ਬਾਈ ਵੀ ਪੈਸਿਆਂ ਵਾਸਤੇ ਉਹਨੂੰ ਆਖਿਆ ਸੀ, ਉਹ ਤਾਂ ਜਮੀ ਝੁੱਗਾ ਚੱਕ ਗਏ, ਕਹਿੰਦੇ ਸਾਡੇ ਤੋਂ ਹੋ ਨਹੀਂ। ਹੁਣ ਮੈਨੂੰ ਗੱਲ ਹੋਰ ਪਤਾ ਲੱਗਦੀ ਹੈ ਇੱਕ। ਹੁਣ ਕਹਿੰਦੇ ਭਾਈ ਵੀ ਜੇ ਕੋਈ ਉਹ ਹੋਇਆ ਜਾਂ ਕੋਈ ਗੱਲਬਾਤ ਆ ਵੀ ਇਸ ਤਾਂ ਇਹਨੂੰ ਮਰਵਾਵਾਂਗੇ ਕਿੱਕਰ ਸੇ।
ਕਿਆ ਤੈਨੂੰ ਮਰਵਾ ਕੇ ਕਿੱਥੇ ਰਹਿਣਗੇ? ਹੈਗੀ ਆ ਮੈਂ ਤੇਰੇ ਮਗਰ, ਜੇ ਉਹ ਤੈਨੂੰ ਮਾਰਨਗੇ ਘਰੇ ਉਹ ਵੀ ਨੀ ਟਿਕ ਸਕਦੇਗੇ।
ਹੁਣ ਆਹੀ ਤਾਂ ਗੱਲ ਨਹੀਂ ਸਮਝ ਲੱਗਦੀ, ਤਾਂ ਹੀ ਤਾਂ ਭੈਣੇ ਤੈਨੂੰ ਸੱਦਿਆ ਵੀ ਹੁਣ ਮੈਂ ਦੱਸ ਕੀ ਕਰਾਂ, ਮੈਨੂੰ ਤਾਂ ਡਰ ਲੱਗੀ ਜਾਂਦਾ ਉਹਦਾ। ਮੈਂ ਕਿਹਾ ਵੀ ਚੱਲ ਮੈਨੂੰ ਇਸ ਗੱਲ ਦਾ ਫਿਕਰ ਨਹੀਂ ਹੈਗਾ ਵੀ ਮੈਨੂੰ ਕੁਛ ਹੋ ਜਾਊਗਾ, ਮੈਨੂੰ ਆਇਆ ਬਾਅਦ ਚ ਇਹਦਾ ਕੌਣ ਹੈ।
ਸਾਡੇ ਤਾਂ ਭੈਣੇ ਵੈਦ ਹੀ ਪਏ।
ਹੈਂ।
ਨਾਲੇ ਤੈਨੂੰ ਵੀ ਨੀ ਕੁਛ ਹੁੰਦਾ, ਐ ਕਿ ਕਹਿੰਦੇ ਹੁੰਦੇ ਆ, ਮਰ ਕੇ ਮਾਰਨਾ ਹੈ, ਪਹਿਲਾਂ ਆਪ ਮਰਨਾ ਪੈਂਦਾ। ਉਹ ਜਿਵੇਂ ਚੱਕਾਂ ਦੇਈ ਜਾਂਦੀ ਆ ਆਪਦੇ ਛੋਕਰੇ ਨੂੰ, ਉਵੇਂ ਕਰੋ ਕਰੀ ਜਾਂਦਾ।
ਨਿਵਿੰਦਰੇ, ਕੋਈ ਪਤਾ ਨਹੀਂ ਭਾਈ ਉਹਨਾਂ ਦਾ ਕੀ ਹੈ, ਚਾਰ ਛੱਲੜ ਦੇ ਕੇ 7 ਕਿੱਲੇ ਵਾਹੁਣ ਦੇ ਮਾਰੇ ਕੁਛ ਵੀ ਕਰ ਦੇਣ। ਇੰਨਾ ਨਾ ਭਰੋਸਾ ਕਰੋ ਉਹਨਾਂ ਤੇ, ਮੈਂ ਤੁਹਾਨੂੰ ਦੱਸਾਂ।
ਫਿਰ 7 ਕਿੱਲੇ ਉਹਨਾਂ ਨੂੰ ਮਿਲਦੇ ਨਹੀਂ ਨਾ, 7 ਕਿੱਲੇ ਕਿੱਥੇ ਮਿਲਦੇ ਆ?
ਹਾਂ।
ਪਹਿਲਾਂ ਮੈਂ ਤੈਨੂੰ ਕਹਿੰਦੀ ਸੀ 3 ਕਿੱਲਿਆਂ ਨੂੰ, ਹੁਣ ਮੈਂ ਤੈਨੂੰ ਕਹਿੰਦੀ ਜਿਹੜੇ ਤੇਰੇ 7 ਕਿੱਲੇ ਹੁਣ ਤੂੰ ਆਪਦੀ ਸਕੀਮ ਨਾਲ ਆਪ ਉਹ ਕਰ ਲਾ ਵੀ
ਇਹ ਤਾਂ ਭਾਈ ਕੁੜੀਆ ਹਜੇ ਕਹਿੰਦਾ ਨਹੀਂ ਸੀ ਤੈਨੂੰ, ਤੈਨੂੰ ਹਜੇ ਬੁਲਾਉਂਦਾ ਨਹੀਂ ਸੀ। ਇਹਨੂੰ ਮੈਂ ਕਿਹਾ, ਮਾਂ ਜੇ ਤੂੰ ਐਂ ਚੁੱਪ ਕਰਕੇ ਬੈਠਾ ਰਿਹਾ, ਕੱਲ ਨੂੰ ਫੇਰ ਵੀ ਗੱਲ ਤਾਂ ਮੂਹਰੇ ਆਊਗੀ, ਜਦੋਂ ਬੈਂਕ ਵਾਲੇ ਇਹਦੇ ਗਲ 'ਚ ਸਾਫਾ ਪਾਉਣਗੇ, ਫੇਰ ਵੀ ਤਾਂ ਗੱਲ ਤੁਹਾਡੇ ਤੀਕਰ ਜਾਂਦੀ ਹੋਈ, ਤੇ ਫੇਰ ਵੀ ਤਾਂ ਤੈਨੂੰ ਪਤਾ ਲੱਗਦਾ।
ਜਾਂਦੀ। ਹਾਂ
ਇਹਨੂੰ ਹਜੇ ਐ ਸੀ ਵੀ ਮੈਂ ਕੁੜੀ ਨੂੰ ਦੱਸਾਂ ਨਾ।
ਫਿਰ ਬਾਈ ਇਹਨੇ ਪੜਦੇ ਰੱਖੇ ਸੀ ਤਾਂ ਆਹ ਦੇਖ ਲੈ ਦੁਖੀ ਹੁੰਦਾ ਇਹ।
ਹੁਣ ਦੇਖ,
ਉਹ ਮੈਂ ਮਾੜਾ ਤਾਂ
ਹਾਂ,
ਹੁਣ ਸੋਚੀ ਪਿਆ ਬੈਠਾ।
ਨਹੀਂ ਕੀਤਾ ਕੁਛ, ਮਾੜਾ ਤਾਂ ਕੁਛ ਨਹੀਂ ਕੀਤਾ ਸੀ।
ਉਹੀ ਤਾਂ ਹੈ ਵੀ ਇਹ ਮੈਨੂੰ ਤਾਂ ਇਹਦੀ ਕਿਸੇ ਚੀਜ਼ ਦੀ ਝਾਕ ਨਹੀਂ, ਮੇਰੇ ਘਰ ਤਾਂ ਸਭ ਕੁਛ ਆ ਪਰਮਾਤਮਾ ਦਿੱਤਾ, ਪਰ ਇਹਨੂੰ ਆਈ ਸੀ, ਮੈਂ ਤਾਂ ਕਹਿੰਦੀ ਸੀ ਚੱਲ ਉਹਨਾਂ ਦੀ ਉਹ ਰੋਟੀ ਖਾਈ ਜਾਂਦੇ ਆ, ਇਹਦੇ ਸਿਰ ਤੇ ਚੱਲ ਮੂਹਰੇ ਹੋ ਕੇ ਤੁਰਿਆ ਫਿਰਦਾ ਹੈਗਾ, ਚੱਲ ਜੇ ਇਹਨੇ ਘਰ ਬੰਨ ਲਿਆ ਮੈਂ ਉਹ ਤੇ ਵੀ ਬਾਗੋ ਬਾਗ ਹੈ ਵੀ ਚੱਲ ਇਹਨੇ ਘਰ ਬੰਨ ਲਿਆ, ਪਰ ਇਹਦੀ ਕਿੱਥੇ ਕਿੱਥੇ ਉਹੀ ਗੱਲ, ਇਹਦੀਆਂ ਗਲਤੀਆਂ ਜਿਹੜੀਆਂ ਕਰੀਆਂ, ਹੁਣ ਮੈਂ ਕੀ ਉਹ ਕਰਾਂ।
ਇਹ ਤਾਂ ਭੈਣੇ ਬੈਂਕ ਵਾਲਿਆਂ ਨੇ ਉਹ ਕਰਤਾ, ਤਲਾਹ ਕਰਤੀ, ਨਹੀਂ ਤਾਂ ਘਰੇ ਕਿਹੜਾ ਇਹ ਗੱਲ ਕਰਦਾ ਸੀ, ਇਹ ਤਾਂ ਘਰੇ ਵੀ ਨਹੀਂ ਗੱਲ ਕੀਤੀ ਗੀ।
ਚਿੱਠੀ ਆ ਗਈ ਸੋਨੂੰ।
ਹਾਂ, ਚਿੱਠੀਆਂ ਤਾਂ ਦੋ ਆ ਗਈਆਂ, ਇਹ ਤਾਂ ਤਾਂ ਬੋਲਿਆ ਮੂਹਰੋਂ, ਨਹੀਂ ਤਾਂ ਇਹ ਨਹੀਂ ਸੀ ਵੀ ਆਪਾਂ ਨੂੰ ਦੱਸਦਾ।
ਦੋ ਚਿੱਠੀਆਂ ਆ ਗਈਆਂ,
ਮੈਂ ਵੀ ਭਾਈ ਕਹਿਣ ਗਈ ਸੀ ਵੀ ਤੁਸੀਂ ਭਾਈ ਪੈਸੇ ਭਰੋ, ਮੈਨੂੰ ਬਾਈ ਨੇ ਭੇਜਿਆ ਸੀ।
ਹਾਂ। ਹੂੰ।
ਉਹ ਕਹਿੰਦੇ ਸਾਡਾ ਪੈਸੇ ਭਰਨ ਦਾ ਕੀ ਹੱਕ ਹੈ?
ਲੈ ਦੇਖ ਲੈ।
ਫਿਰ ਮੈਂ ਕਿਹਾ ਭਾਈ ਕੋਠੀ ਛੱਡ ਦਿਓ ਉਹਨੂੰ, ਚਾਰ ਬੰਦੇ ਛਡਾਉਣਗੇ ਸਾਂਝੇ ਬੰਦੇ।
ਫਿਰ ਕੋ ਹਾਂ
ਕਹਿੰਦੇ ਕੋਠੀ ਤਾਂ ਕਿਵੇਂ ਵੜ ਜੂਗਾ।
ਹਾਂ
ਉਦੋਂ ਵੀ ਵਾਹਵਾ ਕੁਛ ਬੋਲੇ, ਬਾਈ ਨੂੰ ਦੱਸਿਆ ਮੈਂ ਆ ਕੇ।
ਇਹ ਤਾਂ ਬਾਈ ਪਹਿਲਾਂ ਮੇਰੇ ਨਾਲ ਕਲੇਸ਼, ਮੈਂ ਜੇ ਆ ਨਾ ਜਾਂਦੇ ਤਾਂ ਮੇਰੇ ਨਾਲ ਪਤਾ ਨਹੀਂ ਕੀ ਹੁੰਦੀ।
ਨਹੀਂ। ਹੂੰ ਹੂੰ।
ਇਹਦੇ ਗਲ 'ਚ ਹੱਥ ਪਾ ਲਿਆ।
ਅੱਜ
ਤੇ ਹੋਰ ਸੁਖਪਾਲ ਨੇ ਵੀ, ਮੁੰਡੇ ਨੇ ਵੀ, ਇਹਨੂੰ ਭੈਣ ਨੂੰ ਵੀ ਧੱਕੇ ਮਾਰੇ ਉਥੋਂ।
ਹਾਂ, ਸੁਖਪਾਲ ਨੇ ਮੇਰੇ ਗਲ 'ਚ ਹੱਥ ਪਾਇਆ, ਮੁੰਡੇ ਨੇ ਮੇਰੇ ਤੇ ਹੱਥ ਚੱਕਿਆ।
ਇਹ ਕੀਤਾ ਕਰਾਈ ਸੁਖਪਾਲ ਦਾ ਬਾਈ, ਸੁਖਪਾਲ ਹੀ ਕਰਦੀ ਹੈ।
ਆ ਕਿ ਹਾਂ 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 ਤੁਸੀਂ ਰਿਸ਼ਤਾ ਕਿਉਂ ਕਰਾਇਆ, ਤੁਸੀਂ ਕੀ ਹੋ ਸੀ? ਇਹਨੂੰ ਕਹਿੰਦੀ ਆ, ਇਹਨੂੰ ਐਂ ਬੋਲਦੀ ਆ ਕਿ ਆਪਦੇ ਘਰੋਂ ਲਿਆ ਕੇ ਦੇ ਦਿੰਦਾ ਜੇ ਤੈਨੂੰ ਇੰਨਾ ਹੀ ਹੋ ਸੀ।
ਮੇਰੇ ਦੇਖ ਲਓ ਕਿੱਥੋਂ ਤੱਕ ਪਹੁੰਚੀ ਹੈ।
ਪਰਿਵਾਰ ਤਿੱਕਰ ਗਈ, ਪਰਿਵਾਰ ਤਿੱਕਰ ਗਈ।
ਹਾਂ, ਕਿੱਥੋਂ ਤੱਕ ਗਈ ਬੋਲੀ ਦੇਖ ਲੈ ਹੁਣ ਤੂੰ ਭਾਈ ਇਹਦੀ। ਹੈਂ,
ਮੇਰਾ ਭਾਈ ਢਿੱਡ ਮੱਚਿਆ, ਮੈਂ ਇਹਨੂੰ ਕਹਿਤਾ ਬਾਈ ਨੂੰ, ਮੈਂ ਕਿਹਾ ਭਾਈ ਤੂੰ ਰਿਸ਼ਤਾ ਕਰਾਈ ਨੇ ਰਿਸ਼ਤੇ ਕਰਾਉਣਾ ਹੈ, ਤੇ ਫਿਰ ਇਹ ਰਿਸ਼ਤਾ ਕਰੇ ਕਰਾਏ ਬਿਨਾਂ ਤਾਂ ਹੁੰਦਾ ਨਹੀਂ ਹੈ।
ਨਹੀਂ ਹੁੰਦਾ, ਨਹੀਂ ਹੁੰਦਾ।
ਤੇ ਫਿਰ ਹੋ ਗਿਆ ਤਾਂ ਸੋਹਣਾ ਕੰਮ ਹੋ ਗਿਆ
ਪਰ ਮੈਂ ਕਿਹੜਾ ਮਾੜਾ ਕਰਤਾ ਬਾਈ?
ਚੰਗੀ ਗੱਲ ਆ, ਰੋਟੀ ਪੱਕੀ ਜਾਂਦੀ ਐ ਇਹਦੀ।
ਹੈ। ਤੂੰ ਹੁਣ ਦੇਖ ਤੇਰਾ ਕਿੰਨਾ ਮਨ ਖੁਸ਼ ਆ, ਤੇਰੇ ਦੋਨੇ ਭਰਾ ਇੱਕੋ ਜਿਹੇ ਹੋ ਗਏ ਹੈ।
ਹਾਂ, ਉਹੀ ਤਾਂ ਹੈ, ਨਾਲੇ ਉਹੀ ਬਾਰ ਖੁੱਲਾ ਇਹਦਾ।
ਇਹਨੂੰ ਤਾਂ ਕਹਿੰਦੇ ਆ ਬੰਤੋ ਕਿ ਤੂੰ ਵਿੱਚੋਂ ਪੈਸੇ ਲੈ ਕੇ ਖਾ ਗਈ।
ਲੈ ਆ ਬੈਠਾ ਬਾਈ, ਇਹਨੂੰ ਪੁੱਛ ਲੈ। ਹਾਂ ਬਾਈ ਨੂੰ ਭਾਈ ਜ਼ਰੂਰ ਤੋਲੇ ਦੇ ਪੈਸੇ ਮੈਂ ਸੰਨ ਚ ਹੋ ਕੇ ਦਵਾਏ ਆ, ਉਹਦਾ ਹੱਕ ਸੀ, ਠੀਕ ਹੈ ਨਾ?
ਹੱਕ ਸੀ, ਸਹੀ ਗੱਲ ਆ, ਉਹਨੇ ਵੀ ਜਦੋਂ ਰਿਸ਼ਤਾ ਕਰਾਇਆ।
ਜੇ ਮੈਂ 1 ਰੁਪਿਆ ਵੀ ਲੈਤਾ। ਆ ਬੈਠਾ ਬਾਈ, ਪੁੱਛ ਲੈ।
ਨਾ ਬਈ ਆਪਾਂ ਤਾਂ ਸਹੁੰ ਦੇਣ, ਮੇਰੇ ਗੱਲ ਰੱਬ ਨੂੰ ਜਾਣ ਦੇਣੀ ਆ। ਮੈਂ ਤਾਂ ਨਾ ਇਹਨੂੰ ਕੋਈ ਰੁਪਈਆ ਫੜਾਇਆ ਆ, ਜਿਹੜੇ ਇਹਦੇ ਸੀਗੇ ਉਹ ਵੀ ਮੈਂ ਇਹਨੂੰ ਮਾਣ ਤਾਣ ਕੀਤਾ ਵੀ ਤੂੰ ਭਾਈ ਮੇਰੇ ਉਹੀ ਗੱਲ ਐਸ ਉਮਰ ਦੇ ਵਿੱਚ ਆ ਕੇ ਮੇਰਾ ਘਰ ਬੰਨਤਾ, ਮੈਂ ਤਾਂ ਇਹਦਾ ਹਜੇ ਤੱਕ ਵੀ ਸਾਨ ਮੰਨਦਾ।
ਹਾਂ ਸਹੀ ਗੱਲ ਹੈ ਭਾਈ।
ਉਹ ਮੈਂ ਤਾਂ ਬਾਈ ਕੁੜੀਆ ਗੱਲ ਸੁਣੋ, ਆ ਬੈਠੇ ਨੇ ਸਾਹਮਣੇ, ਪੁੱਛ ਕੇ ਦੇਖ ਇਹਦੇ ਮਾਂ ਪਿਓ ਨੂੰ ਮੈਂ ਕੀ ਕੀ ਜ਼ਿੰਮੇਵਾਰੀਆਂ ਦਿੱਤੀਆਂ ਨੇ।
ਫਿਰ ਬਾਈ ਉਹੀ ਗੱਲ, ਸਿਆਣਾ ਬੰਦਾ ਜ਼ਿੰਮੇਵਾਰੀਆਂ ਦੇ ਕੇ ਇਹੋ ਜਿਹੇ ਕੰਮਾਂ 'ਚ ਵੜਦਾ ਹੈ। ਤੂੰ ਤਾਂ ਚੰਗਾ ਕਰਿਆ, ਅਸੀਂ ਤਾਂ ਤੈਨੂੰ ਆਖਦੇ ਨੀ ਵੀ ਤੂੰ ਮਾੜਾ ਕਰਿਆ, ਤੂੰ ਤਾਂ ਵਧੀਆ ਕਰਿਆ, ਚੱਲ ਇਹਦੀ ਰੋਟੀ ਪੱਕਦੀ ਕਰਤੀ, ਮੇਰਾ ਫਿਕਰ ਵੀ ਮੁੱਕ ਗਿਆ।
ਪਰ ਉਹ ਨਹੀਂ ਨਾ ਸੋਚਦੇ। ਉਹ ਮੁੰਡਾ ਜਿਹਾ ਕਹਿੰਦਾ ਤੇਰੀ ਇੱਕ ਲੱਤ ਟੁੱਟੀ ਆ, ਦੂਜੀ ਵੀ ਤੋੜੂ।
ਇੱਥੋਂ ਬੋਲ।
ਤੇ ਹੋਰ ਮੇਰੇ ਬੈਠੀ ਤੇ ਦੋ ਤਿੰਨ ਵਾਰੀ ਚੁੰਬੜ ਗਏ ਬਾਈ ਨੂੰ।
ਨਹੀਂ ਫਿਰ ਤੁਸੀਂ ਕਿਹਦੀਆਂ ਕਿਹਦੀਆਂ ਲੱਤਾਂ ਤੋੜੋਗੇ ਵੀ ਤੂੰ ਇਕੱਲਾ ਹੀ ਨਾਬਰ ਹੋ ਗਿਆ, ਹਰੇਕ ਨੂੰ ਚਿਮਟਦਾ, ਹਰੇਕ ਨੂੰ ਚਿਮਟਦਾ।
ਹਾਂ ਉਹੀ ਤਾਂ ਗੱਲ ਹੈ, ਜਿਹੜਾ ਭਾਈ ਇਹਦੇ ਨਾਲ ਕੋਈ ਵਰਤੂ, ਜਿਹੜਾ ਇਹਦੇ ਆਊ ਆਊ ਜਾਊ, ਫਿਰ ਤਾਂ ਉਹਦੀਆਂ ਤੋੜੀ ਚੱਲੋ ਲੱਤਾਂ ਤੁਸੀਂ।
ਹਾਂ,
ਹਾਂ, ਕੋਈ ਨੀ ਬਾਈ, ਚੱਲ ਤੂੰ ਦੱਸ ਤਾਂ, ਗੁੱਸਾ ਤਾਂ ਮੈਨੂੰ ਵੀ ਇਸ ਚੀਜ਼ ਦਾ ਬਹੁਤ ਹੈ ਵੀ ਤੂੰ ਇੰਨਾ ਇੰਨਾ ਕਰਜ਼ਾਈ ਹੋ ਕੇ ਉਹਨਾਂ ਦੇ ਮੂਹਰੇ।
ਹਾਂ
ਚੱਲ ਭੈਣੇ ਗੁੱਸਾ ਤੇਰਾ ਵੀ ਜਾਇਜ਼ ਆ, ਪਰ ਹੁਣ ਗੱਲ ਤਾਂ ਐ ਸੀ, ਉਦੋਂ ਤਾਂ ਐ ਸੀਗਾ ਵੀ ਰੋਟੀ ਲੈ ਕੇ ਖਾਣੀ ਹੈ, ਜੇ ਨਹੀਂ ਕਰਦਾ ਸੀ ਤਾਂ ਵੀ ਮਰਦਾ ਸੀ। ਹੈਂ, ਤੇ ਫਿਰ ਹੁਣ ਅੱਗੇ ਉਹੀ ਗੱਲ ਵੀ ਜੋ ਪਹਿਲਾਂ ਸੁਖਪਾਲ ਜਿਵੇਂ ਕਰਦੀ ਸੀ, ਆਪਾਂ ਉਹਦੇ ਮਗਰ ਲੱਗਦੇ ਰਹਿੰਦੇ ਸੀ, ਠੀਕ ਹੈ ਨਾ। ਉਹੀ ਤਾਂ ਉਹ ਗੱਲ ਕਹਿੰਦੀ ਵੀ ਐਂ ਕਰਕੇ ਵੀ ਤੂੰ ਦੱਸੀ ਨਾ ਕਿਸੇ ਨੂੰ, ਨਾ ਤੂੰ ਬਿੰਦਰ ਨੂੰ ਦੱਸੀ, ਵੀ ਆਪਾਂ ਚੁੱਪ ਚਪੀਤੇ ਕਰ ਲੈਂਦੇ ਆ, ਵੀ ਕਿਸ਼ਤਾਂ ਤਾਂ ਅਸੀਂ ਭਰਨੀਆਂ ਆ, ਵੀ ਆਪੇ ਭਰੀ ਚੱਲਾਂਗੇ। ਹੁਣ ਮੈਨੂੰ ਤਾਂ ਉਹੀ ਗੱਲ ਤੇ ਮੈਂ ਤਾਂ ਪੱਕਾ ਰਹਿ ਗਿਆ ਵੀ ਚੱਲ ਕਿਸ਼ਤਾਂ ਇਹ ਭਰੀ ਜਾਣਗੇ, ਤੇ ਕਿਸ਼ਤ ਭਰੀ ਵੀ ਪਹਿਲਾਂ ਹੀ, ਆਪਾਂ ਝੂਠ ਨਹੀਂ ਬੋਲਦੇ। ਚੱਲ ਉਹਨੇ 3,70,000 ਰੁਪਏ ਦੀ ਕਿਸ਼ਤ ਭਰਤੀ, ਮੈਨੂੰ ਐਂ ਹੋ ਗਿਆ ਵੀ ਚੱਲ ਠੀਕ ਹੈ ਵੀ ਭਰਤੀ ਬਈ ਕਿਸ਼ਤ ਇਹਨਾਂ ਨੇ, ਹੋ ਗਿਆ ਹੁਣ ਵਧੀਆ ਘਰ-ਬਾਰ ਬਣ ਗਿਆ, ਕਿਸ਼ਤ ਵੀ ਆਦੀ ਭਰੀ ਜਾਂਦੀ ਆ। 6 ਮਹੀਨੇ ਬਾਅਦ ਦੂਜੀ ਕਿਸ਼ਤ ਆਈ, ਉਦੋਂ ਨਹੀਂ ਭਰੀ ਇਹਨਾਂ ਨੇ। ਆਹ ਹੁਣ ਚਿੱਠੀ ਆਈਆਂ ਨਾ, ਦੋ ਚਿੱਠੀਆਂ ਆਈਆਂ ਵੀ ਦੋ ਵਾਰੀ ਦੀਆਂ ਤੁਹਾਡੀਆਂ ਕਿਸ਼ਤਾਂ ਹੀ ਨਹੀਂ ਆਈਆਂ। ਮੈਨੂੰ ਤਾਂ ਹੁਣ ਪਤਾ ਲੱਗਾ ਵੀ ਇਹਨਾਂ ਨੇ ਦੋ ਵਾਰੀ ਦੀਆਂ ਕਿਸ਼ਤਾਂ ਹੀ ਨਹੀਂ ਭਰੀਆਂ, ਸਾਲ ਹੋ ਗਿਆ।
ਉਹਨਾਂ ਨੂੰ ਕੀ ਲੋੜ ਆ?
ਇਹ ਤਾਂ ਭਾਈ ਹੋ ਗਿਆ ਕੱਲਾ, ਉਹ ਹੋ ਗਏ ਚਾਰ ਇਹਦੇ ਮਗਰ ਪੈਣ ਵਾਲੇ।
7,40,000 ਰੁਪਇਆ ਹੋ ਗਿਆ ਦੋ ਕਿਸ਼ਤਾਂ ਦਾ।
ਹਾਂ,
ਦੇਖ ਲਾ ਹੁਣ 7,40,000 ਦੀ ਫਸਲ ਹੁੰਦੀ ਨਹੀਂ 7 ਕਿੱਲਿਆਂ 'ਚ।
ਹੂੰ।
ਬਾਈ ਕਿੱਥੋਂ ਹੋਊ ਫਸਲ, ਇੰਨੀ ਫਸਲ ਕਿੱਥੇ ਹੈ ਹੁਣ?
ਹਾਂ, ਕਿੱਥੇ ਹੁੰਦੀ ਹੈ ਫਸਲ?
ਘਰ ਦੇ ਖਰਚੇ ਵੀ ਭਾਈ ਬਥੇਰੇ ਐ।
ਬਾਈ ਤੁਸੀਂ ਐਂ ਕਰੋ, ਦੇਖ ਜੇ ਅਸੀਂ ਜਾਵਾਂਗੇ, ਸਾਡੇ ਨਾਲ ਤਾਂ ਹੋਇਆ ਬਾਲਾ ਦੂਰ ਹੁੰਦਾ ਨਹੀਂ, ਠੀਕ ਆ, ਉਹ ਹੱਥੋਂ ਪਾਈ ਹੋਏ ਨੇ।
ਹੂੰ।
ਤੁਸੀਂ ਬਾਈ ਨਾਲ ਜਾ ਕੇ ਕੋਈ ਗੱਲਬਾਤ ਕਰੋ।
ਮੈਂ ਜਾਊਂਗੀ ਬਾਈ, ਪਹਿਲ ਪੁੱਛਦੇ ਆ ਜਾ ਕੇ ਵੀ ਕੀ ਗੱਲਬਾਤ ਕਹਿੰਦੇ, ਇਹਨਾਂ ਨੂੰ ਮੈਂ ਨਾਲ ਹੀ ਲੈ ਕੇ ਜਾਊਂ।
ਹਾਂ, ਨਾਲ ਬਗਜੀ ਕਿੱਕਰ ਸੇ ਨਾਲ ਫਿਰ।
ਜੇ ਤਾਂ ਭਾਈ ਆਏ ਲੋਟ ਤਾਂ ਆਏ, ਨਹੀਂ ਫਿਰ ਹੋਰ ਚਾਰ ਬੰਦੇ ਇਕੱਠੇ ਕਰਾਂ, ਫਿਰ ਜੇ ਨਾ ਕਿਸ਼ਤਾਂ ਭਰਨਗੇ ਫਿਰ ਕੋਠੀ ਛੱਡ ਦੇਣਗੇ, ਫਿਰ ਉਹ ਇਸ ਘਰੇ ਬਹਿ ਜਾਣਗੇ, ਇਹ ਕੋਠੀ ਤੇ ਬਹਿ ਜਾਊਗਾ,
ਹਾਂ ਠੀਕ ਹੈ ਠੀਕ ਹੈ, ਬਸ ਇਹੀ ਗੱਲ ਹੋਊ ਭਾਈ।
ਹਾਂ ਬਸ ਐਂ
ਹਾਂ,
ਆਪੇ ਕਿਸ਼ਤਾਂ ਭਰੇ ਇਹ ਨਾ ਭਰੇ ਫਿਰ।
ਕਰ ਲੈਣ ਫਿਰ ਐਂ ਕਰ ਲੈਣ।
ਹਾਂ,
ਜਿਹੜਾ ਪੈਸੇ ਭਰੂ ਉਹ
ਚਲ ਮੈਂ ਚਾਹ
ਭੈਣ
ਮਾਲਕ ਭਾਈ
ਧਰਦੀ ਆ।
ਨੂੰ ਚਾਹ ਬਣਾ ਦਿੰਦੇ।
ਕੋਠੀ ਦਾ।
ਹਾਂ, ਚਾਹ ਧਰਦੀ ਆ ਤੇ ਤੁਸੀਂ ਗੱਲਾਂ ਕਰ ਲਓ।
ਜਿਹੜੀ ਗੱਲ ਬਿਹਾਰੀ ਆ ਤਾਂ ਬਿਹਾਰੀ ਆ ਫਿਰ ਵੀ, ਜਾਂ ਕੋਠੀ ਛੱਡ ਦਿਓ ਜੇ ਤੁਸੀਂ ਨਹੀਂ ਪੈਸੇ ਭਰਨੇ ਜਦੋਂ।
ਹਾਂ
ਹੁਣ ਸਾਡੇ ਵਰਗੇ ਵੀ ਬਾਈ ਬੈਠਾ, ਮੈਂ ਬੈਠੀ ਆ ਕੰਮ ਛੱਡੀ ਤੜਕੇ ਦੀ, ਉਵੇਂ ਪਿਆ ਮੇਰੇ ਤਾਂ ਸਾਰਾ ਕੰਮ, ਤੜਕੇ ਦੀ ਆਈ ਹੋਈ ਆ ਇਹਨਾਂ ਦੇ ਝੋਲੇ 'ਚ।
ਹੂੰ।
ਮੈਂ ਦੱਸ ਕੀ ਮਾੜਾ ਕਰਤਾ, ਘਰ ਬਸਾਤਾ ਵਿਚਾਰੇ ਦਾ।
ਉਹੀ
ਜਿੱਦੇ ਦਾ ਆ ਮੇਰਾ ਘਰ ਵਸ ਗਿਆ ਨਾ, ਇਹਨਾਂ ਨੂੰ ਉਹਦੇ ਦੀ ਪੀੜ ਪਈ ਹੋਈ ਆ, ਦਿਲਾ 6-7 ਮਹੀਨੇ ਹੋ ਗਏ ਆ। ਇਹ ਬੰਦਿਆਂ ਨੇ ਮੈਨੂੰ ਟੰਡੇ ਦੇ ਵੀ ਤੇ ਚੱਕ ਰੱਖਿਆ।
ਮੈਂ ਤਾਂ ਇਹਨੂੰ ਉਦੋਂ ਵੀ ਲੜੀ ਸੀ ਜਦੋਂ ਇਹ 2.5 ਮਹੀਨਾ ਸੌਰੀ ਰਿਹਾ। ਮੈਂ ਆਖਿਆ ਤੂੰ ਆਪਦਾ ਘਰ ਛੱਡ ਕੇ ਨਾ ਆ, ਤੇਰੇ ਉੱਤੋਂ ਦੀ ਪੈ ਜਾਣਗੇ, ਆਖਣਗੇ ਸਾਥੋਂ ਡਰਦਾ ਵਗ ਗਿਆ।
ਉਹ ਮੈਂ ਤਾਂ ਕਿਹਾ ਸੀ ਆੜ ਨਾਲੋਂ ਵਾੜ ਚੰਗੀ, ਉਹ ਵਾਲੀ ਗੱਲ ਆ ਵੀ ਪਾਸੇ ਹੋ ਜਾਂਗੇ ਤੇ ਚੱਲ ਉਹ ਸੀ।
ਉਹੀ ਤਾਂ ਗੱਲ ਹੈ,
ਐ ਮੈਨੂੰ ਕੀ ਪਤਾ ਸੀਗਾ ਫਿਰ
ਆਪਦੇ ਘਰ ਬਿਨਾਂ ਨੀ ਭਾਈ ਸਰਦਾ ਹੁੰਦਾ।
ਹਾਂ,
ਵਿਚਲੀਆਂ ਗੱਲਾਂ ਦਾ।
ਉਹ ਮੈਂ ਬਾਈ ਮੈਂ ਇੱਕ ਗੱਲ ਹੋਰ ਦੱਸਦਾ, ਅੱਜ ਤੱਕ ਮੈਂ ਇਹ ਗੱਲ ਕਰੀ ਨਹੀਂ ਸੀ। ਆ ਮੈਂ 5-6 ਮਹੀਨੇ ਆਇਆ ਨਹੀਂ ਸੀ ਨਾ ਪਿੰਡ 'ਚ, ਮੈਂ ਪਿੰਡ 'ਚੋਂ ਕਿਉਂ ਗਿਆ ਸੀ? ਮੈਨੂੰ ਇਹਨਾਂ ਨੇ ਅੰਦਰ ਖਾਤੇ ਬਹੁਤ ਤੰਗ ਕੀਤਾ ਸੀ। ਮੈਂ ਅੱਕ ਕੇ ਵਗ ਗਿਆ ਵੀ ਯਾਰ ਪਰਾਂ ਹੀ ਠੀਕ ਆ ਕਲੇਸ਼ ਤੋਂ, ਤੇ ਜੇ ਮੈਂ ਆਇਆ ਤਾਂ ਫੇਰ ਆਉਂਦੇ ਨਾਲ ਹੀ ਆਹੀ ਗੱਲ।
ਉਹੀ ਤਾਂ ਗੱਲ ਆ ਹੁਣ ਯਾਰ, ਕੀ ਇਹਨਾਂ ਦਾ।
ਤੈਨੂੰ ਐ ਹੋਊ ਵੀ ਕਿਤੇ ਗੱਲ ਨਹੀਂ ਕਰਦਾ ਫੋਨ ਤੇ, ਮੈਂ ਹੁਣ ਕੀ ਗੱਲ ਕਰਾਂ?
ਉਹ ਨਹੀਂ ਗੱਲ ਤਾਂ ਹੁਣ ਬਾਈ ਹੁਣ ਉਹੀ ਗੱਲ ਫਿਰ ਪਤਾ ਹੀ ਸੀ ਹੁਣ ਕੀ ਗੱਲ ਯਾਰ ਇਹਨਾਂ ਦਾ ਤਾਂ। ਮੈਂ ਤਾਂ ਯਾਰ ਸਿਆਪੇ ਚ ਅੜਿਆ ਵਾ, ਜੀ ਤਾਂ ਕਰਦਾ ਕਦੇ ਕਦੇ ਤਾਂ ਐਂ ਜੀ ਕਰਦਾ ਵੀ ਕੁਛ ਖਾ ਲਾਂ,
ਉਹ ਕਿਉਂ ਯਾਰ, ਉਹ ਵਿਚਾਰੀ ਜਿਹੜੀ ਤੇਰੇ ਮਗਰ ਲਾਈ ਆ ਲਿਆ ਕੇ ਬਈ, ਉਹਦਾ ਕੀ ਬਣੂ?
ਉਹ ਉਸੇ ਕਰਕੇ ਚੁੱਪ ਰਹਿਣਾ ਨਾ, ਉਹਦੇ ਕਰਕੇ ਚੁੱਪ ਰਹਿਣਾ,
ਖਾ ਕੇ ਤਾਂ ਕੋਈ ਹੱਲ ਨਹੀਂ ਨਿਕਲਦੇ, ਜੇ ਤੂੰ ਖਾ ਲੇਗਾ ਉਹ 7 ਕਿੱਲੇ ਭਾਲਦੇ ਉਹਨਾਂ ਨੂੰ ਮਿਲ ਜਾਣਗੇ।
ਉਹ ਮਿਲ ਜਾਣਗੇ ਫਿਰ ਤਾਂ ਤੂੰ ਆਪ ਸਾਈਨ ਕਰਤੇ ਇੱਕ ਕਿਸਮ ਦੇ।
ਹਾਂ, ਆਪ ਸਾਈਨ ਕਰਤੇ, ਉਹ ਅਗਲੀ ਨੂੰ ਉਹਦੇ ਦੋ ਮਾਰਨਗੇ ਖੌਂਸੜੇ, ਉਹਨੂੰ ਕੱਢ ਦੇਣਗੇ।
ਹਾਂ, ਉਹਨੂੰ ਉਹਦਾ ਕੀ ਬੱਟੀ ਦਾ।
ਹਾਂ, ਇਹੋ ਜਿਹੀਆਂ ਮੁਸ਼ਕਲ ਦਾ ਸਾਹਮਣਾ ਕਰੋ, ਖਾ ਕੇ ਨਾ ਉਹ ਕਰੋ, ਸਾਹਮਣਾ ਕਰ ਸਮਾਂ।
ਤਾਂ ਹੀ ਤਾਂ ਚੁੱਪ ਆ।
ਤੇਰਾ ਹੱਕ ਆ, ਤੇਰੇ ਕੋਲੇ ਤੇਰੇ 7 ਕਿੱਲੇ ਆ, ਉਹਦੇ ਕੋਲੇ ਉਹਦੇ 7 ਕਿੱਲੇ ਆ, ਤੇ ਉਹਨਾਂ ਦਾ ਤਾਂ ਇਹ ਐਵੇਂ ਬਸ ਉਹੀ ਗੱਲ, ਗਲਤ ਗੱਲ ਆ ਰੌਲਾ ਪਾਉਣਾ।
ਹਾਂ
ਕਰੀਏ ਫਿਰ ਗੱਲ ਜਾ ਕੇ ਉਹਨਾਂ ਦੇ ਨਾਲ ਫਿਰ ਐ ਹੈਂ।
ਹਾਂ ਚੱਲ ਬਾਈ, ਆ ਕੇ ਚਾਹ ਪੀਵਾਂਗੇ, ਆ ਕੇ ਚਾਹ ਪੀਵਾਂਗੇ।
ਇਹਨੂੰ ਲੈ ਚੱਲੀਏ ਨਾਲ।
ਚੱਲ ਅਸੀਂ ਤਾਂ ਫਿਰ
ਆ ਜਾ। ਹਾਂ ਰਣਜੀਤ ਕੁਰੇ ਆ ਜਾ।
ਅਸੀਂ ਤਾਂ ਭਾਈ ਹੁਣ ਜਾਂਦੇ ਆ ਦੇਖ ਘਰੇ, ਜੇ ਅਸੀਂ ਗਏ ਤੁਹਾਡੀ ਕੋਈ ਗੱਲ ਨਾ ਵੱਧ ਜੇ, ਠੀਕ ਹੈ ਨਾ?
ਹਾਂ
ਨਾ ਕੋਈ ਨਹੀਂ, ਚੱਲ ਤੁਸੀਂ
ਗੱਲ ਤਾਂ ਕੀ ਬਦਲਣੀ।
ਭਾਈ,
ਘਰੇ ਜਾਓ, ਅਸੀਂ ਜਾਂਦੇ
ਹੋਰ
ਪਹਿਲਾਂ ਨਾ ਆਪਾਂ ਹੀ ਚੱਲੋ, ਨਹੀਂ ਉਹਨਾਂ ਨੇ ਕਿਸੇ ਨੇ ਕੋਈ ਦੇਖ ਦੁਖ ਲਿਆ ਨਾ, ਫੇਰ ਕਹਿਣਗੇ ਪਤਾ ਨਹੀਂ ਇਹਨਾਂ ਨੇ ਸਿਖਾ ਕੇ ਭੇਜਿਆ।
ਆਹੋ, ਚੱਲ
ਪਹਿਲਾਂ ਆਪਾਂ ਹੀ ਚੱਲੋ।
ਚੱਲ ਕੋਈ ਨਹੀਂ, ਕੋਈ ਨਹੀਂ ਬਾਈ, ਤੁਸੀਂ ਸਾਨੂੰ ਦੱਸੀ ਗੱਲਬਾਤ ਹਨਾ।
ਭਾਈ ਆ ਜਾ ਫਿਰ। ਹਾਂ ਚੱਲ ਬਿੰਦਰੇ, ਤੂੰ ਸਿਆਣੀ ਆ ਭਾਈ, ਲਾ ਲਈ ਕੋਈ ਗੱਲ ਸਿਰੇ।
ਜੀਤੋ ਆ ਜਾ।
ਕੋਈ ਨਹੀਂ, ਠੀਕ ਹੈ,
ਹਾਂ ਕੋਈ ਨਹੀਂ, ਆ ਜਾ।
ਹਾਂ।
ਆ ਚੱਲ ਗਏ ਫੇਰ ਹੀ ਪੀਵਾਂ ਚਾਹ।
ਆਹੋ ਮੈਨੂੰ ਆਇਆ, ਮੈਂ ਕਿਹਾ ਚੱਲ ਗੱਲਬਾਤ। ਹਾਂ
ਆ ਜਾਓ, ਉਧਰ ਚੱਲ ਗਏ ਉਹਨਾਂ।
ਚੁੰਨੀ ਬਦਲਣਾ ਮੈਂ? ਹਾਂ।
ਜਾਂ ਬਦਲ ਲਿਆ, ਛੇਤੀ ਕਰ, ਚੁੰਨੀਆਂ ਬਦਲਣ ਦੱਸ, ਉੱਥੇ ਗਾਂ ਵਿਆਹ ਤੇ ਚੱਲੇ ਆਂਗੇ। ਮੈਨੂੰ ਤਾਂ ਬਾਹਲਾ ਜ਼ਿਆਦਾ ਉਹ ਹੋਇਆ ਪਿਆ, ਮੈਨੂੰ ਆਪ ਦਾ ਨਹੀਂ, ਮੈਨੂੰ ਤਾਂ ਇਹਦਾ ਫਿਕਰ ਹੋਇਆ ਪਿਆ, ਇਹਦਾ ਕੀ ਬਣੂਗਾ।
ਫਿਕਰ ਤਾਂ ਬਾਈ ਹੁੰਦਾ ਹੀ ਹੈ, ਖੈਰ ਫਿਕਰ ਕਿਵੇਂ ਨਾ ਹੋਵੇ, ਹੁਣ ਮੈਨੂੰ ਤੁਹਾਡਾ ਦੋਨਾਂ ਦਾ ਫਿਕਰ ਪੈ ਗਿਆ। ਆ
ਆ ਜਾ ਹੁਣ, ਕੀ ਕਰਨ ਲੱਗ ਗਈ?
ਬੋਲਣ ਦਾ ਭੋਰਾ ਇਹਨੂੰ ਚੱਜ ਨਹੀਂ, ਕੰਮ ਦਾ ਇਹਨੂੰ ਚੱਜ ਨਹੀਂ ਹੈ। ਸਾਰਾ ਦਿਨ ਝਾਟਾ ਸਿਰ ਨੰਗਾ ਕਰਕੇ ਬੈਠੀ ਰਹਿੰਦੀ ਹੈ।
ਅੱਛਾ ਨਾ, ਮੈਂ ਤਾਂ ਸਿਰ ਨੰਗਾ ਕਰਕੇ ਬੈਠੀ ਆ ਨਾ, ਤੇਰੀ ਧੀ ਦੇ ਕਿ ਦੋ ਸੜੀਆ ਲਿਆ ਹੋਇਆ।
ਇਹਦੇ ਤਾਂ ਫਿਰ ਪੇਕੇ ਆ ਇੱਥੇ।
ਪੇਕਿਆਂ ਨੂੰ ਲੈ
ਤੂੰ ਇੱਥੇ ਦੀ ਨੂੰਹ ਆ, ਤੂੰ ਤਾਂ ਸਿਰ ਢੱਕ ਸਕਦੀ ਆ।
ਆ ਗਈ ਮੱਤਾ ਦੇਣ ਮੈਨੂੰ, ਵੇਖ ਲਾ। ਆਪਦੇ ਸਹੁਰੇ ਤਾਂ ਨਿਕਲ ਕੇ ਆ ਗਈ।
ਯਾਰ ਚੁੱਪ ਕਰ ਜਾਓ ਨਾ ਤੁਸੀਂ, ਕਿਉਂ ਐਵੇਂ ਰੌਲਾ ਪਾਇਆ ਹੈ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਦੀ, ਆਪਸ 'ਚ ਲੜਨ ਤੋਂ ਬਹਿ ਜਾਂਦੇ ਹੋ। ਉਹਨਾਂ ਦਾ ਕੀ ਕਰੀਏ, ਉਹ ਗੱਲ ਤਾਂ ਸੋਚਦੇ ਨਹੀਂ, ਹੋਰ ਹੀ ਵਿੱਚ ਸਿਆਪਾ ਪਾ ਕੇ ਬਹਿ ਜਾਂਦੇ ਹੋ।
ਇਹਨਾਂ ਨੂੰ ਕਿਹੜਾ ਫਿਕਰ ਆ ਉਹ ਗੱਲ ਦਾ।
ਮੈਂ ਕਹੀ ਤਾਂ ਜਾਂਦਾ ਗਾ ਵੀ ਮੈਂ ਚਾਚੇ ਨੂੰ ਮਾਰ ਦਿੰਦਾ ਗਾ, ਜੇ ਮੈਂ ਮਾਰਤਾ ਬਾਅਦ 'ਚ ਤੁਸੀਂ ਵੀ ਰੁੱਲ ਜਾਓਗੇ, ਮੈਂ ਤੁਹਾਨੂੰ ਦੱਸੀ ਜਾਂਦਾ। ਝਾਕੀ ਜਾਇਓ, ਆ ਜਿਹੜੀ ਜ਼ਮੀਨ ਤੇ ਆ ਘਰ ਪਿੱਛੇ ਰੌਲਾ ਪਾਇਆ ਨਾ, ਇਹ ਇੱਥੇ ਹੀ ਰਹਿ ਜਾਊਗਾ ਪਿਆ ਪਿਆ।
ਮਾਰਨ ਦੀ ਤਾਂ ਭਾਈ ਕੀ ਲੋੜ ਹੈਗੀ, ਊਂ ਬੈਠ ਕੇ ਇਹਦੀ ਗੱਲ ਕਰ ਲੋ। ਤੁਸੀਂ ਤਾਂ ਲੜੋ ਲੜਾਈਆਂ ਤੇ ਹੋ ਜਾਂਦੇ ਹੋਗੇ।
ਗੱਲ ਕਰਨ ਤਾਂ ਦਿੰਦੇ ਨਹੀਂ ਤੁਸੀਂ। ਮੇਰੀ ਗੱਲ ਸੁਣੋ, ਜਦੋਂ ਗੱਲ ਕਰਦੇ ਆ ਵਿੱਚ ਆਪਦਾ ਸਿਆਪਾ ਪਾ ਕੇ ਬਹਿ ਜਾਂਦੇ ਹੋ ਤੁਸੀਂ।
ਮੇਰੀ ਗੱਲ ਸੁਣ, ਜਦੋਂ ਗੱਲ ਕਰਦੇ ਨਾ ਅਸੀਂ ਤਾਂ ਚੁੱਪ ਹੀ ਖੜੇ ਹੁੰਨੇ ਆ। ਆ ਮਾਂ ਲੋਕਾਂ ਦੇ ਗੱਲ ਪੱਟਦੀ ਆ ਹੈ।
ਉਹ ਸੋਨੂੰ ਕੀ ਲੋੜ ਆ ਚੋਮੀਆਂ ਗੱਲਾਂ ਕਰਨ ਦੀ? ਅਸੀਂ ਗੱਲ ਪੱਟੀਏ ਚਾਹੇ ਅਗਲੇ ਦਾ ਸਿਰ ਪਾੜੀਏ, ਕੁਛ ਮਰਜ਼ੀ ਕਰੀਏ।
ਹਾਂ ਫਿਰ ਤਾਂ ਹੀ ਤੁਹਾਡੀ ਗੱਲ ਨਹੀਂ ਨਿਬੜਦੀ। ਜੇ ਬੰਦੇ ਨਾਲ ਆਰਾਮ ਨਾਲ ਬਹਿ ਕੇ ਗੱਲ ਕਰੋ ਨਾ ਤਾਂ ਗੱਲ ਨਿਬੜ ਜੇ, ਤੁਸੀਂ ਤਾਂ ਅਗਲੇ ਦੇ ਮਾਰਨ ਤੱਕ ਜਾਂਦੇ ਹੋ।
ਗੱਲ ਨਿਬੜ ਜਾਂਦੀ ਜੇ ਤੁਸੀਂ ਚੁੱਪ ਖੜੀਆਂ ਰਹਿੰਦੀਆਂ ਤਾਂ।
ਅੱਛਾ
ਹੋਰ ਕੀ ਆ ਵਿੱਚ ਤੁਸੀਂ?
ਅਸੀਂ ਕੀ ਕਹਿਣਾ ਸੀਗਾ, ਅਸੀਂ ਕੀ
ਅਸੀਂ ਕਹਿਤਾ,
ਉਹ ਸੁਣੀ ਜਾਂਦਾ ਸੀ ਮੈਨੂੰ ਸਾਰਾ ਕੁਝ ਸੁਣੀ ਜਾਂਦਾ, ਜਿਹੜਾ ਤੁਸੀਂ ਪਿੱਛੇ ਚੁਗਲੀਆਂ ਕਰੀ ਜਾਂਦੇ ਸੀ, ਸਾਰਾ ਕੁਝ ਸੁਣਦਾ ਸੀ ਸਾਨੂੰ।
ਕਿਹਾਗਾ?
ਲੈ ਅਸੀਂ ਤਾਂ ਕੁਛ ਕਿਹਾ ਹੀ ਨਹੀਂ ਹੈਗਾ।
ਚੱਲ ਚੁੱਪ ਕਰ ਜੋ, ਠੀਕ ਹੈ? ਹੁਣ ਕਿਵੇਂ ਕਰਨਾ ਅੱਗੇ ਉਸ ਟਾਈਮ ਉਸ ਗੱਲ ਨੂੰ ਸੋਚ ਲੈਣ ਤੋਂ ਮੈਨੂੰ ਮਾੜਾ ਜਿਹਾ ਦਿਮਾਗ ਤੇ ਨਾ ਇੰਨਾ ਬੋਝ ਪਿਆ ਪਿਆ, ਸਮਝ ਨਹੀਂ ਲੱਗਦੀ ਮੈਨੂੰ।
ਇਹ ਤੁਸੀਂ ਪਾਗਲ ਹੋ ਜਾਓਗੇ, ਆਪਾਂ ਤਾਂ ਤੁਹਾਡੀ ਮਾਂ ਤੋਂ ਨਹੀਂ ਕੁਛ ਹੋਣਾ। ਤੁਸੀਂ ਕਾਹਤੋਂ ਮਾਰਨਾ? ਮਾਂ ਤੋਂ ਨਹੀਂ ਕੁਛ ਸਰਦਾ, ਤੂੰ ਮਾਰ ਦੇ ਜਾ ਕੇ ਕੱਦੇ ਨੂੰ।
ਕਿਉਂ ਕਮਾਲ ਹੋ ਗਈ ਤੇਰੇ ਵਾਲੀ ਜਮਾਂ ਹੀ ਯਾਰ।
ਹਾਂ ਤੇ ਫਿਰ ਕੀ ਹੁੰਦਾ?
ਕਿਉਂ ਹੋਣਾ ਕਿਉਂ ਨਹੀਂ ਇੱਥੇ ਲੋਕ ਕੀ ਗੱਲਾਂ ਕਰਨਗੇ? ਤੈਨੂੰ ਕਹੀ ਨਾ ਕੋਈ ਠੰਡੇ ਮਤੇ ਨਾਲ ਗੱਲ ਹੋਊਗੀ, ਠੀਕ ਹੈ?
ਲੋਕ ਤਾਂ ਪਹਿਲਾਂ ਬਥੇਰੀਆਂ ਗੱਲਾਂ ਕਰਦੇ ਆ।
ਐਵੇਂ ਰੌਲਾ ਨਾ ਪਾਓ, ਐਵੇਂ ਦਿਮਾਗ ਨਾ ਚੱਕੋ ਤੁਸੀਂ ਮੇਰਾ।
ਆਪਾਂ 20 ਦਿਨ ਦਿੱਤੇ ਸੀ ਮਾਂ ਇਹਨਾਂ ਨੂੰ, ਕੋਈ ਗੱਲ ਨੀ, ਥੋੜੇ ਦਿਨ ਰਹਿ ਗਏ ਆ, ਜੇ ਤਾਂ ਕੁਛ ਲੈ ਕੇ ਖੱਟ ਲੈਣਗੇ ਤਾਂ ਠੀਕ ਹੈ, ਨਹੀਂ ਤਾਂ ਰਹਿ ਪੂੰਗੇ ਇੱਥੇ, ਨਹੀਂ ਮੈਨੂੰ ਲੈ ਜੀ ਆਪਦੇ ਨਾਲ।
ਤੇ ਲੈ ਸੁਣ ਲੈ, ਆ ਲੁਤਰੋ ਕਿਸੇ ਟਾਈਮ ਨਹੀਂ ਇਹਦੀ ਬੰਦ ਹੁੰਦੀ।
ਉਹ ਮਾਤਾ, ਇੱਕ ਦੂਜੇ ਨੂੰ ਕਹਿਣ ਦੀ ਬਜਾਏ ਨਾ ਅੱਗੇ ਕੀ ਕਰਨਾ ਉਹ ਗੱਲ ਸੋਚ ਲਓ। ਮੈਂ ਤੁਹਾਨੂੰ ਪਿਆਰ ਨਾਲ ਕਹੀ ਹੈ ਨਾ, ਠੀਕ ਹੈ?
ਤੂੰ ਇਹਦੇ ਨਾਲ ਨਾ ਲੜ ਭੈਣੇ, ਤੇ ਲੜ ਜੇ ਟੱਕਰ ਮਾਰਨੀ ਹੈ ਤਾਂ ਉਹਦੇ ਢਿੱਡ 'ਚ ਮਾਰ ਜਾ ਕੇ।
ਇੱਕ ਦੂਜੇ ਨਾਲ ਨਾ ਲੜੋ, ਨਾ ਲੜੋ। ਹਾਂ, ਜਿਹੜੀ ਗੱਲ ਅਸੀਂ ਕਰਨ ਨੂੰ ਬੈਠੇ ਹਾਂ,
ਤੇ ਭਾਈ ਸੋਚਣ ਦਾ ਟਾਈਮ ਦਿੰਦੇ ਆ ਜਾਂ ਕੋਈ ਗੱਲ ਕਰਨ ਦਾ ਟਾਈਮ ਦਿੰਦੇ ਆ?
ਸੋਚਣ ਦਾ ਟਾਈਮ ਹੀ ਨਹੀਂ ਮਾਂ ਹਜੇ ਤੇਰੇ ਕੋਲੇ ਹੈ।
ਹਾਂ
ਕਿੰਨੇ ਦਿਨ ਲੰਘ ਗਏ ਉੱਤੋਂ ਦੇ ਸਿਰ ਤੋਂ, ਸਮਝ ਲੈ ਗੱਲ ਮੇਰੀ। ਤੂੰ ਕਿਉਂ ਘਰ ਪੱਟਣਾ ਮੇਰਾ?
ਫਿਰ।
ਆ ਤਾਂ ਬੈਠ ਗਈ ਉਰੇ ਆ ਕੇ, ਜੇ ਇਹ ਬਾਗੀ ਫਿਰ ਲੋਕਾਂ ਮੂਹਰੇ ਜਮਾ ਨੱਕ ਨਹੀਂ ਰਹਿਣਾ ਆਪਣਾ।
ਆ ਪਤਾ ਨਹੀਂ ਕਿਹਦਾ ਫੋਨ ਆ ਗਿਆ। ਮੈਂ ਤਾਂ ਮੁੰਡਿਆਂ ਨੂੰ ਫੋਨ ਕਰਦਾ ਫਿਰਦਾ, ਮੈਂ ਕਿਤੇ ਕੀ ਹੈ ਚਾਚੇ ਦਾ ਟਾਈਮ ਚੱਕਿਆ ਜਾਵੇ।
ਬੇ ਪੁੱਤ, ਤੂੰ ਰਹਿਣ ਦੇ ਇਹੋ ਜਿਹੇ ਕੰਮ ਕਰਨ।
ਲੈ ਭੂਆ ਆ ਗਈ।
ਬਈ ਆ ਜਾ ਸੁਖਪਾਲ।
ਚਾਚਾ ਵੀ ਆਈ ਜਾਂਦਾ।
ਖਬਰਦਾਰ ਹੋ ਜੀ ਜੇ ਮੇਰੇ ਘਰੇ ਵੜੀ ਐ। ਇਹੋ ਜਿਹੇ ਐਰੇ ਗੈਰੇ ਦਾ ਕੀ ਮਤਲਬ ਮੇਰੇ ਘਰੇ ਆਉਣ ਦਾ?
ਮਾਤਾ ਕੋਈ ਗੱਲ ਨਹੀਂ, ਚੁੱਪ। ਆ ਜਾ ਭੂਆ, ਕੋਈ ਨਹੀਂ ਲੰਘਿਆ।
ਬੀਬੀ ਨਣਦੇ, ਤੂੰ ਤਾਂ ਅੰਦਰ ਆ ਜਾ, ਆ ਕੱਢੋ ਵੱਡੀ ਜਨਾਨੀ ਨਾ ਮੇਰੇ ਘਰੇ ਵੜੇ। ਖਬਰਦਾਰ ਜੇ ਇੱਧਰ ਪੈਰ ਪੱਟਿਆ ਤਾਂ।
ਉਹ ਮਾਤਾ ਕਿਉਂ ਐਵੇਂ ਬੋਲਦੀ ਐ? ਕੋਈ ਨਹੀਂ ਭੂਆ, ਆ ਜਾ, ਬੈਠ ਕੇ ਗੱਲ ਕਰਦੇ ਆਂ। ਆ ਜਾ ਭੂਆ, ਲੰਘਿਆ।
ਨਹੀਂ ਕੋਈ ਨਹੀਂ, ਸ਼ਾਂਤ ਹੋ ਕੇ ਗੱਲ ਕਰੀਦੀ ਹੁੰਦੀ ਐ, ਪਹਿਲਾਂ ਹੀ ਐ ਤੱਤੀ ਕਾਹਲੀ ਹੋਈ ਬੈਠੀ ਹੈਗੀ।
ਲੈ, ਉਹ ਵੀ ਨਾਲ ਹੀ ਆਊਗੀ ਕੰਜਰੀ।
ਉਹ ਕੋਈ ਗੱਲ ਨਹੀਂ ਭੂਆ, ਆ ਜਾ, ਕੋਈ ਨਹੀਂ ਲੰਘਿਆ।
ਮੇਰੀ ਵੀ ਨਹੀਂ ਲਿਹਾਜ਼ ਕਰਦੀ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਭੈਣੇ ਠੀਕ ਹੈ?
ਹਾਂ ਠੀਕ ਹੈ, ਵਧੀਆ। ਸਤਿ ਸ੍ਰੀ ਅਕਾਲ ਭੈਣ।
ਨਾ ਹੁਣ ਇਹ ਕਿੱਧਰ ਮੂੰਹ ਚੱਕ ਕੇ ਆ ਗਏ? ਕੀ ਰਹਿ ਗਿਆ ਹੁਣ ਇਸ ਘਰੇ ਇਹਨਾਂ ਦਾ?
ਜੇ ਕੁਛ ਰਿਹਾ ਨਹੀਂ ਫਿਰ ਇਹਨਾਂ ਦਾ ਆਉਣਾ ਵੀ ਬੰਦ ਕਰੇਂਗੀ ਤੂੰ?
ਨਾ ਇਹਨਾਂ ਦਾ ਕੀ ਮਤਲਬ ਇਸ ਘਰੇ ਵੜਨ ਦਾ? ਆਉਣਾ ਬੰਦ ਹੀ ਹੈ ਇਹਨਾਂ ਦਾ।
ਜਾਂ ਕੁਰਸੀ ਲਿਆ ਤੇਰੇ ਚਾਚੇ ਵਾਸਤੇ।
ਹਾਂ, ਦਿਓ ਇਹਨੂੰ ਕੁਰਸੀਆਂ, ਬਹੁਤ ਚੰਗੀ ਕੀਤੀ ਹੈ ਸਾਡੇ ਨਾਲ ਇਹਨੇ, ਇਹਨੂੰ ਕੁਰਸੀਆਂ ਤੇ ਬਿਠਾਓ।
ਕੋਈ ਨਹੀਂ, ਚੰਗੀ ਕਿਸੇ ਨੇ ਨਹੀਂ ਕਰੀ, ਬਹਿ ਜਾਣ ਦੇ।
ਉਹ ਕੋਈ ਨਾ ਮਾਂ, ਪਹਿਲਾਂ ਗੱਲ ਸੁਣ ਲੈ, ਗੱਲ ਕੀ ਕਰਨ ਆਇਆ।
ਕਿਸੇ ਨੂੰ ਖੜ ਜਾ ਬਹਿ ਜਾ ਕਹਿ ਦਿਆ ਕਰ, ਪਹਿਲਾਂ ਹੀ ਲੱਗ ਜਾਨੀ ਐ ਕਰਨ।
ਬਹਿ ਜਾ ਭੂਆ, ਬਹਿ ਜਾ, ਕੋਈ ਨਹੀਂ, ਖੜ ਜਾ, ਬਹਿ ਜਾ। ਕੀ ਕਹੀਏ ਭੂਆ, ਪੰਚਾਇਤ 'ਚ ਤੂੰ ਫੈਸਲਾ ਕਰਿਆ ਸੀਗਾ ਹੈ, ਤੇਰੇ ਫੈਸਲੇ ਤੇ ਨਹੀਂ ਖੜਿਆ ਚਾਚਾ ਤਾਂ।
ਆ ਜਾ ਤੂੰ ਵੀ ਬਹਿ ਜਾ।
ਤੂੰ ਕਿਹਾ ਸੀ ਵੀ 3 ਕਿੱਲੇ ਕੋਈ ਗੱਲ ਨਹੀਂ ਭਾਈ ਤੈਨੂੰ ਦੇ ਦੂਗਾ, ਤੇਰੀ ਸੁਣੀ ਹੈ ਫਿਰ ਉਹਨੇ?
ਤੁਸੀਂ ਖੜੇ ਹੋ, ਮੈਨੂੰ ਐਂ ਦੱਸੋ।
ਕਿਉਂ ਅਸੀਂ ਕਿੱਥੇ ਨਹੀਂ ਖੜੇ? ਜਿੱਥੇ ਤੁਸੀਂ ਸਾਨੂੰ ਖੜਾਇਆ ਅਸੀਂ ਤਾਂ ਉੱਥੇ ਆ ਕੇ ਖੜ ਗਏ ਹੈ, ਅਸੀਂ ਤਾਂ ਹੁਣ ਵੀ ਖੜੇ ਆ।
ਉੱਥੇ ਆ ਕੇ ਖੜੇ ਹੋ ਨਾ। ਮੇਰੀ ਗੱਲ ਸੁਣੋ, ਤੁਹਾਡੇ ਨਾਲ ਕੀ ਗੱਲਾਂ ਹੋਈਆਂ ਸੀ ਸ਼ੁਰੂ ਵੇਲੇ, ਕੀ ਗੱਲਾਂ ਹੋਈਆਂ ਸੀ? ਤੁਸੀਂ ਇੱਕ ਗੱਲ ਦੇ ਉੱਤੇ ਪੂਰੇ ਉਤਰੋ ਤਾਂ ਮੈਨੂੰ ਦੱਸ ਦਿਓ ਦੋਹੇ ਮਾਂ ਪੁੱਤ।
ਕਿਉਂ, ਅਸੀਂ ਕਿਹੜੀ ਗੱਲ ਤੋਂ ਬੇਜ਼ਮਾਨੇ ਹੋਏ ਆ? ਦੱਸ ਤਾਂ ਸਹੀ, ਤੂੰ ਹੋਇਆ।
ਮੈਂ ਕਿਹੜੀ ਗੱਲ ਤੋਂ ਹੋਗਾ ਬੇਜ਼ਬਾਨਾ?
ਬੇਜਵਾਨਾ ਦਾ ਚਾਚਾ ਤੂੰ ਤੇ ਹੋਰ ਹੁਣ ਹੋਇਆ ਨਹੀਂ, ਇਹਦੇ ਸਿਰ ਤੇ ਹੱਥ ਧਰਿਆ ਸੀ ਵੀ ਕੋਈ ਗੱਲ ਨਹੀਂ ਭਾਈ 14 ਕਿੱਲੇ ਮੇਰੇ ਆਉਂਦੇ ਆ ਕੇ ਜਵਾਕ ਨੂੰ,
ਹਾਂ
ਤੇ ਤੁਸੀਂ ਵੀ ਮੇਰੇ ਸਿਰ ਤੇ ਹੱਥ ਇਸੇ ਕਰਕੇ ਰੱਖਿਆ ਹੋਇਆ ਸੀ ਵੀ ਰੋਟੀ ਪਾਣੀ ਦੇਵਾਂਗੇ, ਮੈਂ ਕਿੱਧਰ ਜਾਵਾਂ ਹੁਣ?
ਨਾ ਹੋਰ ਤਾਂ ਤੂੰ ਭੁੱਖਾ ਹੀ ਪੈਂਦਾ ਸੀ, ਗੱਲਾਂ ਦੇਖ ਕੀ ਕਰਦਾ ਹੈ ਇਹਦੇ ਸਾਹਮਣੇ।
ਐਵੇਂ ਜਾਣ ਕੇ।
ਆ ਲਿਆਇਆ ਜਿਹੜਾ ਨਿਕਲੀ ਉਧਲੀ,
ਆਹ ਦੇਖ ਲੈ ਭੈਣੇ, ਹੁਣ ਤੇ
ਭੂਆ
ਇਹਦੇ ਸਾਹਮਣੇ ਕਰਦਾ ਹੈ।
ਨਹੀਂ ਮੇਰੀ ਗੱਲ ਵੀ ਸੁਣ ਲਾ, ਮੈਨੂੰ ਵੀ ਆਈ ਨੂੰ ਪੁੱਛ ਲਾ ਵੀ ਤੂੰ ਆਈ ਹੈ ਕਿਸੇ ਰੌਲੇ 'ਚ ਵੀ ਕੀ ਸਮਝੌਤਾ ਕਰੇਂਗੀ?
ਹਾਂ, ਕੰਜਰੀ ਨੂੰ ਇੱਥੇ ਲਿਆ ਕੇ ਵੀ ਬਾੜਤਾ ਸਾਡੇ ਘਰੇ। ਚਾਚਾ
ਜੇ ਇੱਕ ਹੱਥ ਨਾਲ ਪੁੱਤ ਤਾੜੀ ਵੱਜਦੀ ਨਹੀਂ ਲਾਡੀ, ਦੋਨਾਂ ਹੱਥਾਂ ਨਾਲ ਵੱਜਦੀ ਹੈ।
ਸਮਝੌਤਾ
ਕੱਲਾ ਚਾਚਾ ਨਹੀਂ ਮਾੜਾ।
ਭੂਆ ਇਹ ਤਾਂ ਗੱਲ ਮੈਂ ਸਮਝ ਗਿਆ ਤੇਰੀ ਗੱਲ, ਸਮਝ ਗਿਆ ਭੂਆ, ਪਰ ਹੁਣ ਮਾਤਾ ਮੈਨੂੰ ਗੱਲ ਕਰਨੇ ਮਾੜੀ ਜਿਹੀ ਭੂਆ ਨਾਲ।
ਭੈਣੇ ਕਰ ਹੀ ਗਈ ਸੀ ਸਮਝੌਤਾ ਤੂੰ ਵੀ।
ਭੂਆ ਤੂੰ ਇੱਥੇ ਆਉਂਦੀ ਸੀ ਤੇ ਇੱਥੇ ਤਿਆਰ ਆਉਂਦੀ ਸੀ ਨਾ, ਸਾਰਾ ਕੁਝ ਦੇਖਦੀ ਸੀ, ਜਿੰਨਾ ਕੁਝ ਅਸੀਂ ਤੇਰਾ ਕਰਦੇ ਸੀਗੇ ਓਨਾ ਹੀ ਅਸੀਂ ਚਾਚੇ ਦਾ ਕਰਦੇ ਸੀ।
ਸਾਰਾ ਕੁਝ ਮੈਂ ਲੈ ਕੇ ਦਿੰਦਾ ਸੀ, ਮੇਰੇ ਹੀ ਪੈਸੇ ਲੱਗਦੇ ਸੀ, ਤੁਸੀਂ
ਸੁਣ ਲੈ।
ਉਹ ਫਿਰ ਮੁੱਢ ਸੀ ਘਰ ਦਾ ਚਾਚਾ, ਤੂੰ ਇਹ
ਆਪਦੇ ਕੋਲੋਂ ਨਹੀਂ ਲਿਆਉਂਦੇ ਸੀ।
ਹਾਂ ਦੇਖ,
ਗੱਲ ਕਿਉਂ ਭੁੱਲ ਗਿਆ? ਅਸੀਂ ਤੈਨੂੰ ਮੁੱਢ ਬਣਾਇਆ
ਮੋਢੀ ਸੀ
ਹਾਂ
ਸੀ ਘਰ ਦਾ।
ਚੱਲ
ਨਾਲੇ ਭੂਆ ਮੇਰੀ ਗੱਲ ਸੁਣ, ਤੂੰ ਤਾਂ ਸਮਝਾਉਣਾ ਸੀਗਾ ਚਾਚੇ ਨੂੰ। ਆ ਕੀ ਉਮਰ ਆ ਚਾਚੇ ਦੀ ਵਿਆਹ ਕਰਾਉਣ ਵਾਲੀ ਹੈ? ਸ਼ਰਮ ਲਹੀ ਪਈ ਹੈ ਜਮੀ, ਪਿੰਡ 'ਚ ਥੂ ਥੂ ਕਰਵਾ ਰੱਖੀ ਆ।
ਉਹ ਭਾਈ ਤੂੰ ਤਾਂ ਬੋਲਣਾ, ਮੈਂ ਤੈਨੂੰ ਦੱਸਾਂਗਾ, ਠੀਕ ਹੈ? ਤੇਰਾ ਤਾਂ ਮੇਰੇ ਨਾਲ ਬੋਲਣ ਦਾ ਫਰਜ਼ ਹੀ ਨਹੀਂ ਬਣਦਾ, ਭਲਾ ਤੂੰ ਮੇਰੇ ਨਾਲ ਜ਼ਬਾਨ ਲੜਾਈ ਜਾਂਦੀ ਆਪਦੀ।
ਬਿੱਲਿਆ, ਤੁਸੀਂ ਆਹ ਕੁਛ ਕਰਨ ਕਰਕੇ ਤਾਂ ਸਾਰਾ ਕੁਛ ਹੋਇਆ। ਜੇ ਤੁਸੀਂ ਇੱਕ ਜਾਣਾ ਬੋਲਦਾ ਸੀ ਨਾ, ਦੂਜੇ ਕੰਟਰੋਲ ਕਰ ਲੈਂਦੇ। ਖੋਣੀ ਤੇਰਾ ਚਾਚਾ ਕਦਮ ਨਾ ਚੱਕਦਾ।
ਭੂਆ ਬਥੇਰੀ ਸੇਵਾ ਕੀਤੀ ਆ ਭੂਆ। ਚੱਲ ਮੰਮੀ ਨਾਲ ਤਾਂ ਲੜਾਈ ਰਹਿੰਦੀ ਸੀ, ਪਰ ਅਸੀਂ ਦੋਨਾਂ ਨੇ ਤਾਂ ਨੀ ਕਦੇ ਕੁਛ ਕਿਹਾ ਸੀ। ਮੈਂ ਤਾਂ ਪਹਿਲੇ ਜਦੋਂ ਰੋਟੀ ਬਣਦੀ ਸੀ, ਪਹਿਲਾਂ ਚਾਚੇ ਨੂੰ ਦੇ ਕੇ ਆਉਂਦੀ ਸੀ ਰੋਟੀ।
ਚਾਚੇ ਨੇ ਤਾਂ ਨਹੀਂ ਸੋਚਿਆ, ਆਪਾਂ ਉਹਦੇ ਧੀ ਪੁੱਤ ਐ, ਚਾਚੇ ਨੇ ਤਾਂ ਆਪਦੇ ਹੀ ਸੋਚਿਆ।
ਮੈਂ ਤਾਂ ਭਾਈ ਤੁਹਾਡਾ ਬਹੁਤ ਸੋਚਿਆ ਸੀ, ਤੂੰ ਤਾਂ ਭਾਈ ਕੁੜੀਏ ਇਹ ਗੱਲ ਕਰਨਾ, ਤੇਰੇ ਤੇ ਵਾਸਤੇ ਥੋੜਾ ਕੀਤਾ ਸੀ ਮੈਂ ਨਾ ਤੇਰੇ ਵਿਆਹ ਵੇਲੇ ਮੈਂ ਕੀ ਚੀਜ਼ ਦੀ ਕਮੀ ਰਹਿਣ ਦੇਤੀ ਸੀ?
ਨਾ ਚਾਚੇ।
ਫਿਰ ਜੇ ਕਮੀ ਨਹੀਂ ਰਹਿਣ ਦਿੱਤੀ ਤਾਂ ਅੱਜ ਪੂਰੀਆਂ ਕਰਤੀਆਂ ਕਮੀਆਂ। ਆ ਬੈਠੀ ਆ ਘਰੇ, ਆ ਤੇਰੇ ਘਰ ਕੀ ਹੋਇਆ ਸਾਰਾ ਕੁਝ, ਉਹ ਛੱਡ ਗਿਆ ਇੱਥੇ ਪ੍ਰਾਹੁਣਾ ਉਰੇ।
ਹਾਂ।
ਮੇਰੇ ਕਰਕੇ ਹੋ ਗਿਆ ਸਾਰਾ ਕੁਝ, ਮੇਰੇ ਕਰਕੇ ਹੀ ਹੋ ਗਿਆ ਹਨਾ।
ਤੇ ਹੋਰ ਹੁਣ ਭੂਆ ਮੈਂ ਤੈਨੂੰ ਦੱਸਿਆ ਨਹੀਂ ਸ਼ਰਮ ਦੇ ਮਾਰੇ ਨੇ, ਆ ਬੈਠੀ ਆ ਘਰੇ, ਉਹ ਕਹਿੰਦਾ ਜਿੰਨਾ ਚਿਰ ਤੁਹਾਡੀ ਜ਼ਮੀਨ ਨਹੀਂ ਨਾ ਪੂਰੀ ਹੁੰਦੀ ਉਹਨਾਂ ਚਿਰ ਮੈਂ ਤਾਂ ਨੀ ਲੈ ਕੇ ਆਉਂਦਾ, ਕਹਿੰਦਾ ਮੇਰੀ ਜ਼ਬਾਨ ਵੱਢੀ ਦੀ ਹੈ। ਹੁਣ ਦੱਸ ਮੈਂ ਕੀ ਕਰਾਂ?
ਫਿਰ ਇਹਨੂੰ ਕਿਹੜਾ ਸ਼ਰਮ ਹੈ?
ਹਾਂ
ਉਹ ਤਾਂ ਉਹਦੀ ਗਲਤੀ ਹੈ, ਤੁਹਾਡਾ ਘਰ ਹੈ, ਤੁਹਾਡੇ ਘਰ ਦੇ ਵਿੱਚ ਉਹ ਇੰਨੀ ਦਾਖਲਅੰਦਾਜ਼ੀ ਨਾ ਦੇਵੇ। ਕੋਈ ਗੱਲ ਨਹੀਂ, ਜ਼ਮੀਨ ਪੂਰੀ ਹੋ ਕਰਨੀ ਵੀ ਆਪਦੇ ਸਾਰੇ ਸੀ। ਜੇ ਹੁਣ ਮੈਂ ਗੱਲ ਕਰ ਗਈ ਸੀ, ਤੇਰੀ ਮਾਂ ਨਾ ਇਹਨਾਂ ਨੂੰ ਘਰੇ ਜਾ ਜਾ ਢਾਉਂਦੀ, ਉਹ 3 ਕਿੱਲੇ ਮਿਲ ਜਾਂਦੇ।
ਇਹਦੀ ਮਾਂ ਨੂੰ ਕੀ ਪਤਾਗਾ, ਇਹ ਦੂਜੇ ਦੀਆਂ ਸ਼ਰਮਾਂ ਪਰਖਦੀ, ਆਪਦੀ ਤਾਂ ਇਹਦੀ ਬਾਹਲੀ ਸ਼ਰਮ ਹੈਗੀ। ਹਾਂ,
ਨਾ ਫਿਰ ਭੂਆ ਮੁੱਕਰੇ ਕਾਹਤੋਂ ਜ਼ਮੀਨ ਤੋਂ?
ਅੱਛਾ
3 ਕਿੱਲੇ ਦੇਣੇ ਵੀ ਮੁੱਕਰ ਗਏ ਤਾਂ ਕਮਾਲ ਹੋਈ ਪਈ ਆ।
ਮੈਂ ਤਾਂ ਹੁਣ ਰੁਪਈਆ ਨਹੀਂ ਦਿੰਦਾ ਤੁਹਾਨੂੰ, ਹੋਰ ਦੱਸੋ।
ਵੇਖ ਲੈ, ਲੈ ਦੱਸ।
ਸੁਣ ਲੈ।
ਕਰ ਲੈ ਜਿਹੜਾ ਕੁਝ ਕਰਨਾ ਫਿਰ ਤੂੰ
ਹਾਂ
ਚਾਚਾ
ਜਾਂ ਲੈ
ਵੇਖ ਲੈ ਮੈਨੂੰ ਕਿਵੇਂ ਬੋਲਦਾ।
ਸ਼ਰਮ ਆਉਂਦੀ ਆ, ਸ਼ਰਮ ਆਉਂਦੀ ਆ ਜਨਾਨੀਆਂ ਨਾਲ ਬੋਲਦੇ ਨੂੰ, ਤੂੰ ਕੀ ਗੱਲ ਕਰਦਾ
ਆਪਦੇ ਪੇਕਿਆਂ ਨੂੰ ਫਿਰ। ਉਹ ਮੇਰੀ ਗੱਲ, ਤੂੰ
ਹਾਂ
ਉਹਨਾਂ ਨਾਲ?
ਮੇਰੇ ਨਾਲ ਗੱਲ ਕਰ, ਉਹਦਾ ਕੀ ਹੱਕ ਬਣਦਾ ਮੇਰੇ ਨਾਲ ਗੱਲ ਕਰਨ ਦਾ?
ਹਾਂ ਉਹ ਦੁੱਖ ਲੱਗਦਾ ਅਗਲੀ ਨੂੰ।
ਲੱਗਦਾ ਦੁੱਖ।
ਹਾਂ ਤੂੰ ਦੱਸ ਭੂਆ ਕੀ ਗੱਲ ਕਰਨ ਆਈ ਆ ਹੁਣ, ਕੀ ਨਿਬੇੜਾ ਕਰਨ ਆਈ ਆ, ਕੀ ਨਿਬੇੜਾ ਕਰੇਂਗੀ ਸਾਡਾ?
ਨਾਲੇ ਭਾਈ ਗੱਲ ਸੁਣ ਲਓ, ਤੁਹਾਡੇ ਹੈਗੇ ਘਰ ਦੀ ਗੱਲ, ਇਹਦੇ ਪੇਕਿਆਂ ਪੂਕਿਆਂ ਨੂੰ ਫੜਨ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ।
ਹਾਂ
ਭੈਣ ਜੀ, ਤੁਹਾਨੂੰ ਤਾਂ ਮੈਂ ਕੋਈ ਗੱਲ ਨਹੀਂ ਆਖੀ, ਮੇਰੀ ਗੱਲ ਸੁਣੋ।
ਹਾਂ,
ਮੈਂ ਤਾਂ ਇਹ ਗੱਲ ਕਹਿਣਾ ਵੀ ਇਹ ਕੁੜੀ ਨੂੰ ਤੁਸੀਂ ਰੋਕੋ ਇਸ ਗੱਲ ਤੋਂ, ਵਰਜੋ, ਠੀਕ ਹੈ?
ਵੇਖ
ਸਾਡੀ ਆਪਸ 'ਚ ਗੱਲ ਆ, ਕਰੀ ਜਾਂਦੇ ਅਸੀਂ ਗੱਲਬਾਤ, ਠੀਕ ਹੈ
ਜਦੋਂ ਭਾਈ ਰਿਸ਼ਤਾ ਕੀਤਾ ਸੀ ਉਦੋਂ ਤਾਂ ਤੂੰ ਵੀ ਵਿੱਚ ਬੈਠਾ ਸੀ ਨਾ, ਤੂੰ ਕਿਹੜਾ ਨਹੀਂ ਬੈਠਾ ਸੀ ਉਦੋਂ ਵਿੱਚ ਜਦੋਂ ਲਾਡੀ ਨੇ ਰਿਸ਼ਤਾ ਕਰਨਾ ਸੀ।
ਭਾਈ? ਫਿਰ ਇਹ ਗੱਲ ਇਹਨਾਂ ਨੂੰ ਪੁੱਛੋ, ਜਿਹੜੀ ਆ ਬੈਠੀ ਹੈ ਇਹਨੂੰ ਪੁੱਛੋ। ਮੈਂ ਤਾਂ ਹੁਣ ਵੀ ਕਿਹੜਾ ਕਿਸੇ ਗੱਲ ਤੋਂ ਮੁੱਕਰਦਾ ਸੀਗਾ?
ਮਾਂ ਤੂੰ ਬੋਲਦੀ ਕਿਉਂ ਨਹੀਂ ਹੁਣ? ਬੋਲ ਪਾ, ਗੱਲ ਤਾਂ ਕਰ ਲਾ, ਕੀ ਕਰਨਾ ਹੈ?
ਹਾਂ, ਕੀ ਪੁੱਛ, ਉਹਦਾ ਤਾਂ ਮੂਹਰੇ ਹੋ ਕੇ ਸਾਰਾ ਕੁਝ ਤੂੰ ਹੀ ਕੀਤਾ ਸੀ। ਹਾਂ
ਮੈਂ ਮਾੜਾ ਕਰਤਾ ਸੀ? ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਾਂ ਸੁਖਪਾਲ, ਕੋਠੀ ਪਾਉਣ ਵੇਲੇ ਤੂੰ ਮੈਨੂੰ ਕੀ ਗੱਲ ਆਖੀ ਸੀ? ਤੂੰ ਮੈਨੂੰ ਇਹ ਗੱਲ ਕਹੀ ਸੀ, ਆਹ ਨਾਲ ਦਾ ਬਰਾਬਰ ਤੇਰਾ ਬਣਾ ਕੇ ਦੇਊਂਗੀ, ਕਹੀ ਨਹੀਂ ਸੀ ਗੱਲ?
ਤੇ ਫਿਰ ਬਣਾਉਂਦੇ ਸੀ ਇਸ ਤਾਂ, ਤੂੰ ਉਹ ਗੱਲਾਂ ਤੇ ਖੜਾ।
ਕਦੋਂ ਬਣਾਏਗੀ? ਕਦੋਂ ਬਣਾਉਂਦੀ? ਅੱਛਾ, ਮੈਂ ਨਹੀਂ ਗੱਲਾਂ ਤੇ ਖੜਾ
ਲੈ ਦੱਸ।
ਨਾ ਚਾਚਾ, ਬਣਾ ਕੇ ਕਰਨਾ ਵੀ ਕੀ ਸੀ?
ਉਹ ਚਾਚਾ ਉਹਦਾ ਆਪ ਹੀ ਕਦ
ਤੂੰ ਕੱਲਾ ਕੋਠੀ 'ਚ ਕੀ ਕਰ ਲੈਂਦਾ, ਮੈਨੂੰ ਐਂ
ਨਹੀਂ ਹੋਰ ਤੇਰੇ ਝੁੰਗੀਆਂ
ਆਪ
ਤੇ ਮੈਨੂੰ ਕੋਠੀ 'ਚ
ਦੱਸ।
'ਚ ਪੈਂਦਾ ਸੀ।
ਵੜਨ ਦਿੱਤਾ ਇੱਕ ਦਿਨ ਵੀ?
ਹਾਂ, ਵੜਨ ਦਿੱਤਾ।
ਹਾਂ
ਚਾਚਾ ਤੂੰ ਆਪ ਹੀ ਕਿਹਾ ਸੀਗਾ ਵੀ ਭਾਈ ਮੈਂ ਕੋਠੀ ਕੀ ਕਰਨੀ ਆ, ਮੈਂ
ਹਾਂ,
ਹਾਂ,
ਇਕੱਲਾ ਹੈਗਾ, ਕੋਈ ਗੱਲ ਨਹੀਂ, ਇੱਥੇ ਇੱਕ ਕਮਰਾ ਪਾ ਦਿਓ, ਠੀਕ ਆ?
ਤੇ ਫਿਰ ਮੈਨੂੰ ਇੱਕ ਕਮਰਾ ਕੀ, ਮੈਨੂੰ ਆ ਪੁੱਛ, ਤੇਰੀ ਮਾਂ ਨੇ ਤਾਂ ਮੈਨੂੰ ਦਿਲ ਹੀ ਨਹੀਂ ਚੜਨ ਦਿੱਤਾ ਹੈ ਕਿ ਨਵੀਂ ਕੋਠੀ ਹੈ ਜਵਾਕਾਂ ਕੋਲੇ।
ਫਿਰ ਤੂੰ ਆਪ ਹੀ ਕਹਿੰਦਾ ਸੀ ਵੀ ਪਸ਼ੂਆਂ ਵਾਲੇ ਪਾਸੇ ਜਾ ਕੇ ਮੈਂ ਰਿਹਾ ਕਰੂੰਗਾ, ਕੋਈ ਗੱਲ ਨਹੀਂ ਪਸ਼ੂ।
ਇਹਨੇ ਕਿਹਾਗਾ ਕਿ ਤੂੰ ਜਵਾਕਾਂ ਕੋਲੇ ਪੈਂਦਾ ਚੰਗਾ ਲੱਗਦਾ, ਜਾ ਕੇ ਉੱਥੇ ਪਿਆ ਕਰ ਬਾੜੇ 'ਚ।
ਤੇ ਫਿਰ ਹੋਰ ਕੀ ਕਹਾਂ ਫਿਰ? ਨਾ ਉੱਥੇ ਕੀ ਹੁੰਦਾ ਸੀ ਤੈਨੂੰ ਪੈਂਦੇ ਨੂੰ?
ਹਾਂ, ਪੈਂਦੇ ਨੂੰ ਉੱਥੇ ਮੈਨੂੰ
ਉਹ ਵੀ ਤਾਂ
ਆ
ਕੀ ਹੁੰਦਾ ਸੀ?
ਘਰ ਹੀ ਸੀ।
ਸਾਰੀਆਂ ਲੁੱਤੀਆਂ ਨੇ ਇਹਦੀਆਂ ਲਾਂਗਾ ਹੋਈਆਂ।
ਹਾਂ ਹਾਂ
ਅੱਛਾ, ਹੁਣ ਜ਼ਮੀਨ ਤੇ ਵੀ ਚਾਚੇ ਨੂੰ ਐ ਹੋ ਗਿਆ ਵੀ ਜ਼ਮੀਨ ਵੀ ਮੇਰੀ ਹੋਵੇ, ਘਰ ਵੀ ਮੇਰਾ ਹੋਵੇ, ਹੁਣ ਸਾਰਾ ਕੁਝ ਦਿਸਣ ਲੱਗ ਗਿਆ ਚਾਚੇ ਨੂੰ।
ਹਾਂ,
ਹੈ ਹਾਂ, ਨਿਬੜਦੀ ਆ
ਚੱਲ ਕੋਈ ਗੱਲ ਨੀ, ਤੁਸੀਂ ਨਿਬੇੜੋ ਗੱਲ ਨੂੰ, ਗੱਲ ਹੁਣ ਤੁਸੀਂ ਗੱਲ ਕੀ ਕਰਨਾ ਹੈ ਹੁਣ, ਤੂੰ
ਦੱਸੋ
ਨਵੇੜੋ
ਕਾਹਤੋਂ ਆਇਆ ਮੈਨੂੰ ਇਹ ਗੱਲ
ਭੈਣੇ ਕਿਵੇਂ ਆਏ ਹੋ?
ਗੱਲ ਹੁਣ ਮੇਰੀ
ਹਾਂ
ਦੱਸੋ।
ਗੱਲ, ਇੱਕ ਮਿੰਟ ਮੇਰੀ ਗੱਲ ਸੁਣ। ਦੇਖ ਭੈਣੇ, ਠੀਕ ਹੈ ਨਾ, ਮੈਂ ਤੈਨੂੰ ਸਾਰੀ ਗੱਲ ਹੁਣ ਦੱਸਤੀ ਹੈ ਵੀ ਭਾਈ ਹੁਣ ਜਿਹੜਾ ਲੋਨ ਹੈਗਾ ਉਹ ਮੈਂ ਉਦੋਂ ਕਰਵਾ ਕੇ ਦੇਤਾ, ਨੰਬਰ ਮੇਰੇ ਸੀ, ਚੱਲ ਮੈਂ ਮੰਨਦਾ ਇਹ ਗੱਲ, ਠੀਕ ਹੈ ਨਾ? ਅੱਛਾ, ਇਹਨਾਂ ਦਾ ਫਰਜ਼ ਨਹੀਂ ਬਣਦਾ ਹੁਣ ਕਿਸ਼ਤਾਂ ਭਰਨ ਦਾ?
ਲੈ,
ਉਹ ਘਰੇ ਆ ਕੇ ਮੈਨੂੰ ਚਿੱਠੀਆਂ ਭੇਜਦੇ ਨੇ। ਜੇ ਮੈਂ ਇਹਨਾਂ ਨੂੰ ਬੰਤਾਂ ਨੂੰ ਭੇਜਿਆ ਵੀ ਐਂ ਕਰਕੇ ਭਾਈ ਤੂੰ ਕਿਆ ਕਿਹਾ, ਉਹਨਾਂ ਨੂੰ ਸੌ ਸੌ ਕੁਛ ਬੋਲੀ ਇਹ।
ਸੁਣ ਲੈ।
ਬੰਦ ਤੋਂ ਭਲੀ ਆ। ਹਾਂ,
ਹਾਂ,
ਉਹਨੇ
ਬੋਲੀ ਸੌ।
ਬੰਤੋ ਦੇ ਤਾਂ ਕੰਡੇ ਬੀਜੇ, ਬੰਤੋ ਦਾ ਤੈਨੂੰ ਜ਼ਿਆਦੇ ਹੇਜ ਆਉਂਦਾ ਨਾ।
ਤਾਂ ਕੰਡੇ ਬੀਜਿਆ ਸਾਰੇ ਕੰਡੇ ਤਾਂ ਉਹਨੇ ਬੀਜਿਆ।
ਮੈਨੂੰ ਕਿਉਂ
ਹਾਂ ਉਹੀ ਚੰਗੀ
ਹਾਂ
ਜ਼ਿਆਦਾ ਹੇਜ ਆਉਂਦਾਗਾ?
ਉਹ ਚੰਗੀ ਹੋਗੀ।
ਹਾਂ
ਤੁਸੀਂ ਉਹਨਾਂ ਨੂੰ ਗਲ 'ਚ ਹੱਥ ਪਾਇਆਗਾ, ਤੁਸੀਂ
ਹਾਂ ਅਸੀਂ
ਹੂੰ
ਕੱਢਿਆ ਕਰੋ।
40 ਸਾਲ ਇੱਥੇ ਰੋਟੀਆਂ ਦਿੱਤੀਆਂ, ਅਸੀਂ ਮਾੜੇ ਹੋ ਗਏ।
ਹਾਂ, ਦੇਖ ਤਾਂ ਸਹੀ। ਹਾਂ,
ਉਹਨੇ ਇੱਕ ਵਾਰੀ ਸੋਚ ਲਿਆ ਇਹਦਾ ਵੀ ਚੱਲ ਵਿਆਹ ਕਰਾ ਦਿੰਦੇ ਆ, ਰੋਟੀਆਂ ਬਣਾ ਦੂਗੀ।
ਆ ਭੋਰਾ ਭੋਰਾ ਜਵਾਕ ਖੜਿਆ ਇਹਦੇ ਪਾਲੇ ਪਲੋਸੇ, ਇਹ ਤਾਂ ਤੈਨੂੰ ਮਾੜੇ ਲੱਗਣ ਲੱਗੇ, ਬੰਤੋ ਤੈਨੂੰ ਚੰਗੀ ਲੱਗਦੀ ਆ।
ਆ ਪਤਾ ਨਹੀਂ ਬਣਾਉਂਦੀ ਆ ਕਿ ਨਹੀਂ ਬਣਾਉਂਦੀ ਰੋਟੀਆਂ, ਇਹਨੇ ਕਲੇਸ਼ ਪਵਾ ਕੇ ਰੱਖਤਾ ਸਾਡੇ ਘਰੇ।
ਮੇਰਾ ਤਾਂ ਭਾਈ ਘਰ ਵਸਾਇਆਗਾ, ਮੈਂ ਤੁਹਾਨੂੰ ਦੱਸਾਂ ਗੱਲ।
ਹਾਂ
ਮੇਰੀ ਗੱਲ ਸੁਣ ਲਾ, ਉਦੋਂ ਤਾਂ ਤੂੰ ਵੀ ਸਬਜ਼ੀ ਬੰਤੋ ਨੂੰ ਪੁੱਛ ਕੇ ਧਰਦੀ ਹੁੰਦੀ ਸੀ, ਤੂੰ ਵੀ ਨਹੀਂ ਸੋਚਦੀ ਸੀ ਵੀ ਸਾਡੇ ਘਰੇ ਦਿਨ ਰਾਤ ਬੰਤੋ ਵਹਿੰਦੀ ਹੈ, ਹਰੇਕ ਗੱਲ ਉਹਦੇ ਕੋਲੇ, ਹਰੇਕ ਗੱਲ ਉਹਦੇ ਕੋਲੇ, ਲੈ ਕੇ ਅਗਲੀ ਨੇ ਭੇਤ ਤੁਹਾਡਾ ਘਰ ਬਖਾ।
ਭੂਆ ਫਿਰ ਅਸੀਂ ਮਾੜੇ ਨਹੀਂ
ਫਿਰ ਮੈਂ ਤਾਂ ਮੰਨਦੀ ਸਾਫ ਸੀ।
ਭੇਤ
ਨਾ,
ਹਾਂ, ਮੈਨੂੰ ਕੀ ਪਤਾ ਕੰਜਰੀ
ਦੀ ਗੱਲ ਨਹੀਂ ਆ, ਇਹਦੀ ਜੀਭ ਦੀ ਗੱਲ ਹੈ।
ਹਾਂ
ਉਹ
ਇਹਦੀ ਜੀਭ ਵੱਢਣ ਵਾਲੀ ਹੈ।
ਫਿਰ
ਇਹਨੂੰ ਕੀ ਲੋੜ ਪਈ ਸੀ ਉਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀ ਨੂੰ ਭੌਂਕਣ ਦੀ ਜਾਂ ਕੋਈ ਗੱਲਾਂ ਕਰਨ ਦੀ?
ਲੈ ਦੱਸ ਕਿ ਮੈਂ ਕੀ ਮਾੜੀ ਗੱਲ ਕਰਦੀ? ਕੋਈ ਪਿੰਡ ਦੇ ਅਸੀਂ ਬੁਲਾ ਲਿਆ, ਫਿਰ ਕੀ ਲੋੜਾ ਆ ਗਿਆ?
ਤੈਨੂੰ ਕੀ ਲੋੜ ਪਈ ਸੀ?
ਹਾਂ,
ਅਗਲੀ ਨੇ ਸਾਰੇ ਪਿੰਡ ਤੇ ਹੁਣ ਮੈਨੂੰ ਸ਼ਰੇਆਮ ਕਹਿ ਕੇ ਆਈ ਹੈ ਕਿ ਮੇਰੇ ਰਿਸ਼ਤਾ ਕਰਵਾਉਣ ਵਾਲੀ ਮੇਰੇ ਮੁੰਡੇ ਦਾ ਇਹ ਸੁਖਪਾਲ ਹੈ।
ਫਿਰ ਤੜਵਾਤਾ ਅਸੀਂ ਤਾਂ ਕਹਿ ਤੜਵਾਤਾ।
ਉਹ ਤਾਂ ਫਿਰਦੀ ਆ ਭੌਂਕਦੀ ਫਿਰਦੀ ਆ, ਉਹਦੇ ਮੁੰਡੇ ਦਾ ਰਿਸ਼ਤਾ ਨਹੀਂ ਹੁੰਦਾ, ਤੂੰ ਕਰਵਾ ਦੇ।
ਮਾਤਾ ਹੁਣ ਤਾਂ ਤੂੰ ਕਹਿ ਦੇ ਹਿੱਕ ਥਾਪੜ ਕੇ ਨੰਗਿਆ ਕਰੂੰ ਕਿ ਹੁਣ ਨਹੀਂ
ਹਾਂ ਹਾਂ
ਮੇਰੀ ਗੱਲ ਸੁਣ ਨਾ, ਉਹਦੇ
ਹੁੰਦਾ, ਹੁਣ ਕਰਵਾ ਕੇ ਦਿਖਾ ਦੇ। ਹੁਣ ਤਾਂ ਮੈਂ ਵੀ ਵਿੱਚ ਭਾਨੀ ਮਾਰੂੰਗਾ।
ਦੇਖ ਲਾ,
ਬੰਤੋ ਨੂੰ ਤਾਂ ਤੁਸੀਂ ਐਂ ਦੱਸਤਾ ਵੀ ਅਸੀਂ ਸਾਨੂੰ ਲੋਨ ਕਰਾ ਕੇ ਦਿੰਦਾ ਸਾਡਾ ਚਾਚਾ ਸੀ ਫੇਰ ਕੋਠੀ ਪਾਉਣੀ। ਮੇਰੇ ਕੋਲੇ ਤੇਰੀ ਮਾਂ ਨੇ ਭਾਫ ਨਹੀਂ ਕੱਢੀ ਗੀ ਕਦੇ ਵੀ, ਨਾ ਮੇਰੇ ਕੋਲੇ ਮੇਰੇ ਭਰਾ ਨੇ ਕੋਈ
ਭੂਆ ਇਹ ਗੱਲਾਂ
ਮੈਂ ਇਹ ਗੱਲ
ਗੱਲ ਕਰੀ।
ਭਾਫ ਕੱਢਣ ਵਾਲੀ ਹੁੰਦੀਆਂ, ਸਿਆਣੀ ਬਿਆਣੀ ਤੂੰ ਹੈਗੀ ਆ, ਇਹ ਗੱਲਾਂ ਕਿਹਨੂੰ ਕਿਹਨੂੰ
ਫਿਰ
ਹਾਂ।
ਦੱਸੀਏ ਹੁਣ ਅਸੀਂ?
ਸੋਡਾ ਸਮਝੌਤਾ ਇੰਨਾ ਰੌਲਾ ਨਹੀਂ ਪੈਂਦਾ ਸੀ ਜੇ ਮੈਨੂੰ ਦੱਸਿਆ
ਹਾਂ, ਫਿਰ
ਫਿਰ ਭੈਣੇ ਹੁਣ ਤੂੰ
ਹੁੰਦਾ।
ਰੌਲਾ ਤਾਂ ਹੁਣ ਪੈ ਗਿਆ, ਅਸੀਂ ਨਹੀਂ ਭਰਦੇ ਕਿਸ਼ਤ, ਅਸੀਂ ਨਹੀਂ ਭਰਦੇ ਕਿਸ਼ਤ, ਕੁਸ਼ਤ ਮਰਜ਼ੀ ਹੋ ਜਾ।
ਕੀ ਕਰਾਉਣ ਆਈ ਆਂ? ਸਮਝੌਤਾ ਦੱਸ ਦੇ। ਹਾਂ
ਮੇਰੀ ਗੱਲ ਸੁਣ ਲੈ, ਨਾ ਤਾਂ ਉੱਥੇ ਨਾ ਉੱਥੇ ਨੰਬਰ ਮੇਰੇ ਆ, ਠੀਕ ਹੈ, ਨਾ ਮੇਰੀ ਮਾਂ ਦੇ, ਨਾ ਜਿਹੜੀ ਜ਼ਮੀਨ ਆਉਂਦੀ ਆ ਉਹਦੇ ਆ, ਠੀਕ ਹੈ, ਇਹਦੇ ਨੰਬਰ ਹੈਗੇ ਆ, ਆਪੇ ਭੁਗਤੇ,
ਮੈਂ ਇਹਨਾਂ ਦਾ ਸਿਆਪਾ ਹੀ ਨਹੀਂ ਨਿਬੜਦਾ ਇਹਨਾਂ ਦਾ ਹੀ।
ਚੱਲ ਠੀਕ ਹੈ, ਤੂੰ ਕਿਸ਼ਤ ਨਾ ਭਰ, ਠੀਕ ਹੈ, ਕਿਸ਼ਤ ਤੁਸੀਂ ਨਾ ਭਰੋ, ਚੁੱਪ ਕਰਕੇ ਜੁੱਲੀ ਬਿਸਤਰਾ ਆਪਦਾ ਇੱਥੋਂ ਚੱਕੋ ਤੇ ਤੁਰਦੇ ਲੱਗੋ, ਉੱਥੇ ਸਮਾਨ
ਸਾਨੂੰ ਕੀ ਲੋੜ ਹੈ?
ਲੈ ਦੇਖ,
ਭਰਨਾ
ਵੇਖ
ਕੋਠੀ
ਇਹਨੂੰ ਕੋਠੀ ਸਮਾ
ਵੇਖ
ਕਿਹਦੇ ਨਾਮ ਹੈ?
ਦੇ,
ਹਾਂ,
ਨਾ ਕੋਠੀ ਕਿਹਦੇ ਨਾਮ ਹੈ?
ਆ ਚਗਲ ਨੂੰ ਵੜਨ ਦੇਵੇਂਗਾ?
ਐਂ ਕਿਵੇਂ ਚੱਕ ਲਈਏ?
ਦੇਖ ਹਾਂ,
ਮੈਂ ਤਾਂ ਇਸੇ ਨੂੰ ਵਾੜੂੰਗਾ ਤੇਰੇ ਸਾਹਮਣੇ, ਤੂੰ ਕੀ
ਵੇਖੀ ਵੇਖੀ ਕਿਵੇਂ
ਲੈ ਭਰਾ
ਜਾਣੇ।
ਚੁੱਪ ਕੀਤੀ ਬੈਠੀ
ਪੈਰ ਫਿਰ, ਭਰਾ
ਹਾਂ, ਮੈਂ
ਆ, ਹੁਣ ਨਹੀਂ ਬੋਲਦੀ।
ਪੈਰ ਧਰਾ ਫਿਰ।
ਚੱਲ ਚੱਲ ਰੱਖ, ਆ ਜਾ, ਚੱਲ
ਹਾਂ ਚੱਲ ਚੱਲ, ਆ ਜਾ
ਮੇਰੀ
ਆ ਜਾ,
ਆ
ਗੱਲ ਸੁਣ, ਮੈਂ
ਆ
ਜਾ, ਤੂੰ ਪੈਰ ਧਰਾ ਫਿਰ।
ਤੇਰੀ ਕਾਹਨੂੰ
ਜਾ। ਕੀ ਗੱਲ
ਹਾਂ ਆ ਜਾ
ਕਾਹਨੂੰ ਕਾਹਨੂੰ
ਹੋਈ ਤੇਰੀ?
ਆ ਜਾ, ਚੱਲ।
ਹੈ ਆ, ਤੂੰ ਖੜ ਜਾ ਫਿਰ, ਤੇਰੇ ਕਰਕੇ ਆਹ ਚੀਜ਼ ਹੋਈ ਆ, ਮੈਂ ਤੈਨੂੰ ਇਹਦੇ ਕਰਕੇ ਹੋਈ ਆ, ਇਹਦੇ ਕਰਕੇ ਹੋਈ ਆ, ਇਹਦੇ
ਬਸ ਬੇ ਬਸ
ਮੈਂ ਕਹਿੰਦਾ ਕਾਹਨੂੰ
ਬਸ,
ਤੇਰੇ ਕਰਕੇ ਨਾ ਤੂੰ ਕੀ
ਆ ਮਾਰ ਮਾਰ ਜਾ, ਇਹ ਮਾਰੂ ਮਾਰੂ ਕਿਵੇਂ ਮਾਰ।
ਛੱਡ
ਹੁਣ ਸੌਖੀ ਆ, ਹੁਣ ਸੌਖੀ ਆ, ਚਗਲ ਜਨਾਨੀਏ।
ਨਹੀਂ ਨਹੀਂ ਹੱਸਦੇ ਨਹੀਂ ਮੈਂ।
ਤੂੰ ਬੋਲਦੀ ਆ ਬਾਬਾ, ਤੂੰ ਬੋਲ।
ਨਿਕਲੋ
ਛੱਡੋ ਨਹੀਂ, ਛੱਡੋ ਇਹਨੂੰ, ਚੱਲ ਇੱਥੇ ਚੱਲ, ਨਿਕਲ
ਨਿਕਲੋ ਸਾਡੇ ਘਰੋਂ, ਨਿਕਲੋ ਸਾਡੇ ਘਰੋਂ, ਸਾਡੇ ਘਰੋਂ ਨਿਕਲੋ, ਨਿਕਲੋ।
ਹੈਂ ਲਿਆ ਆ ਜਾ,
ਭੂਆ ਤੂੰ ਆਹੀ ਕੁਝ ਕਰਵਾਉਣਾ ਸੀ, ਤੂੰ ਆਹੀ ਕੁਝ ਕਰਵਾਉਣਾ ਸੀ, ਤੂੰ ਲੈ ਕੇ ਆਈ
ਆ ਆ ਜਾ,
ਅਸੀਂ ਭੂਆ ਨਾਲ ਗੱਲ ਕਰਦੇ ਆ।
ਸੀ ਇਹਨੂੰ।
ਤੁਸੀਂ ਫਿਰਦੇ
ਖੜਦੀ ਨਹੀਂ
ਕੋਈ ਨਹੀਂ, ਕੋਈ ਤੁਹਾਡੀ ਕੱਲੀ ਦੀ
ਹੀ ਸੀ ਆ ਕੁਛ ਕਰਨ ਨੂੰ ਕਿੱਦੇ ਦੇ।
ਤੈਨੂੰ, ਦੇਖਾਂਗੇ ਅਸੀਂ, ਕੋਈ ਗੱਲ ਤੂੰ ਆ ਜੀ, ਕੋਈ ਨਹੀਂ।
ਕੋਈ ਗੱਲ ਨਹੀਂ, ਆਜੋ ਦੇਖ ਲਓ। ਆ ਜਾ ਤੂੰ, ਚੱਲ।
ਆ ਕੰਜਰੀ ਇਹਨੇ ਕਰਾਇਆ ਸਾਰਾ ਕੁਝ।
ਭੱਗ ਜਾ ਨੀ, ਭੱਗ ਜਾ।
ਹਾਂ।
ਹੋਏ ਹਜੇ ਨੀ ਉਹਨਾਂ ਨੂੰ ਝਾਕਦੀ ਗਾ। ਚੱਲ ਇੱਥੋਂ। ਕੁੱਤੀ ਜਨਾਨੀ ਨਾ ਹੋਵੇ ਤਾਂ ਆਹੀ ਕੁਛ ਕਰਨਾ ਹੁੰਦਾ ਤਾਂ ਹੋਰ ਕੁਛ ਕੋਈ ਇਹਦੇ ਕੋਲੇ ਹੈਗਾ?
ਤੂੰ ਐ ਕਰ, ਐ ਕਰ, ਸਰਪੰਚ ਦੇ ਚੱਲਦੇ ਆ ਵੀ ਘਰੇ ਆ ਕੇ ਢਾਉਂਦੇ ਆਪਾਂ ਨੂੰ।
ਹਾਂ
ਹੈ ਹੋਰ ਹਾਂ, ਤੂੰ ਆ ਵੀ ਚੱਲ, ਆ ਤੂੰ ਨਿੱਜੀ ਲੈ ਪਾੜ ਦੂ ਹੈ।
ਚੱਲ ਤੂੰ ਆ, ਚੱਲੀਏ। ਹਾਂ ਆ ਭੂਆ ਦੇਖ ਲੈ, ਰੋ ਨਾ ਬਸ, ਚੁੱਪ ਕਰ।
ਚੁੱਪ ਕਰ, ਚੁੱਪ ਕਰ, ਮੈਂ ਤੂੰ ਨਿੱਜੀ ਪਾੜ, ਤੂੰ ਚੱਲ, ਆਪਾਂ ਸਰਪੰਚ ਕੋਲ ਚੱਲਦੇ ਆ।
ਚੱਲ ਆ ਜਾ ਆ ਜਾ, ਦੇਖੀ ਇਹਨੂੰ ਕਰਦੇ ਆ ਇਹਨੂੰ।
ਚੱਲ ਆ ਜਾ।